ਹਾਂ ਮਿੱਤਰੋ, ਸਾਰੇ ਭੈਣ ਤੇ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਆਪਣੇ YouTube channel champion ਛੇ ਸੌ ਪੰਜ ਉੱਪਰ। ਉਮੀਦ ਆ ਮੇਰੇ ਸਾਰੇ ਭੈਣ ਭਰਾ ਨਾ ਚੜ੍ਹਦੀ ਕਲਾ ਚ ਹੋਵੋਗੇ। ਮਿੱਤਰੋ, ਆਪਾਂ ਵੀ ਪੂਰੀ ਚੜ੍ਹਦੀ ਕਲਾ ਤਾਂ ਚੜ੍ਹਦੀ ਕਲਾ ਚ ਆ। ਬਾਕੀ ਚੜ੍ਹਦੀ ਕਲਾ ਦੇ ਨਾਲ ਕਰੋ ਚੈੱਕ, ਅੱਜ ਬਲੌਗ ਕਿੱਥੋਂ ਸਟਾਰਟ ਕਰੇ ਆ ਆਪਾਂ? ਸ੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੋਂ ਹੈਂ। ਮੇਰੇ ਸਾਰੇ ਭਰਾ ਨਾ ਬਲੌਗ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਲਿਓ, ਨਾਲੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਹੁਣ ਆਪਾਂ ਚੱਲਦੇ ਆ ਮੱਥਾ ਟੇਕਣ। ਮਿੱਤਰੋ, ਪਹਿਲਾਂ ਆਪਾਂ ਜਾਵਾਂਗੇ ਸਰੋਵਰ 'ਚ ਇਸ਼ਨਾਨ ਕਰਕੇ, ਫੇਰ ਜਾਵਾਂਗੇ ਆਪਾਂ ਮੱਥਾ ਟੇਕਣ। ਬਾਕੀ ਸਾਡੇ ਚੋਂ ਅਸੀਂ ਜਾਵਾਂਗੇ ਤਿੰਨ ਜਾਣੇ, ਮੈਂ, ਭਲਵਾਨ, ਰੋਸ਼ਨ, ਅਸੀਂ ਤਿੰਨੇ ਜਾਣੇ ਮੱਥਾ ਟੇਕਣ ਚੱਲ ਜਾਵਾਂਗੇ। ਜਾਤੀ ਮਨਾ ਉਰੇ ਬਹਿ ਜਾਊਗਾ, ਫਿਰ ਮੈਂ ਤੇ ਭਲਵਾਨ ਉਰੇ ਬਹਿ ਜਾਂਗੇ, ਇਹ ਤੇ ਰੋਸ਼ਨ ਚੱਲ ਘੁੰਮ ਫਿਰ ਆਉਣਗੇ। ਉਦੋਂ ਮੁੜ ਕੇ ਫਿਰ ਹਲੇ ਤਰਨ ਨੂੰ ਵੀ ਕੋਈ ਖੇਡ ਖੂਡ ਲੈਣੀ ਆ। ਬਾਕੀ ਹੋਣ ਲੱਗੀ ਆ ਥੋੜੀ ਜਿਹੀ ਭੁੱਖ ਇੱਧਰ, ਅਸੀਂ ਕਿਹਾ ਚੱਲ ਬਰਗਰ ਬੁਰਗਰ ਖਾ ਕੇ ਆਉਨੇ ਆ, ਵੀ ਫੇਰ ਉਧਰ ਸਰੋ ਆਪਣੇ ਲੰਗਰ 'ਚ ਪ੍ਰਸਾਦਾ ਪਾਣੀ ਛਕ ਲਾਂਗੇ। ਬਾਕੀ ਕਰੋ ਚੈੱਕ, ਲਾਇਸੈਂਸ ਆਪਾਂ ਨੇ ਜਮ੍ਹਾਂ ਕਰਤਾ ਕਾਲਾ। ਇਹ ਵਲੌਗ ਮਿੱਤਰੋ ਆਪਾਂ ਨੇ ਜਿਹੜਾ ਆਪਾਂ ਨੇ ਪਹਿਲਾ ਵਲੌਗ ਸੀ ਇੱਥੋਂ ਐਂਡ ਕਰਤਾ, ਉਹ ਮੈਂ ਖਿਆਲ ਨਾਲ ਤਾਂ ਵਲੌਗ ਲੰਬਾ ਹੋ ਜੂ, ਨਾਲੇ ਕੱਲਾ ਆਪਾਂ ਅਨੰਦਪੁਰ ਸਾਹਿਬ ਆਉਣ ਆਉਣ ਦਾ ਰੱਖ ਲਾਂਗੇ। ਬਾਕੀ ਇਹ ਉਰੇ ਆਪਾਂ ਗੁਰਦੁਆਰਾ ਗੁਰਦੁਆਰਾ ਸਾਹਿਬ ਮੱਥਾ ਟੇਕਣ ਦਾ, ਬਾਕੀ ਘੁੰਮਣ ਫਿਰਨ ਦਾ ਇਹ ਸਾਰਾ ਉਵੇਂ ਰੱਖ ਲਾਂਗੇ। ਬਾਕੀ ਹੁਣ ਚੱਲਦੇ ਆਂ, ਚੱਲ ਕੇ ਦੇਖਦੇ ਆਂ ਕੀ ਇੱਧਰ ਖਾਣ ਨੂੰ ਮਿਲਦਾ, ਉਹ ਚੀਜ਼ ਤੁਹਾਨੂੰ ਦਿਖਾਉਣੇ ਆ। ਚਲੋ ਠੀਕ ਆ। ਬਾਕੀ ਮਿੱਤਰੋ ਕਰੋ ਚੈੱਕ, ਆ ਕੇ ਰੋਡ ਤੇ ਦੇਖਦੇ ਆ ਉਰੇ ਕਿਹੜੀ ਚੀਜ਼ ਖਾਣ ਨੂੰ ਮਿਲਦੀ ਆ। ਇੱਧਰ ਨੂੰ ਚੱਲੀਏ ਕਿ ਇੱਧਰ ਨੂੰ ਚੱਲੀਏ? ਹਾਂ ਵੀ ਮਿੱਤਰੋ, ਤੁਸੀਂ ਦੇਖਿਆ ਹੀ ਆ, ਆਪਾਂ ਟਰੈਕਟਰ ਆਪਣਾ ਉੱਥੇ ਖੜਾਤਾ ਹਨਾ ਪਾਰਕਿੰਗ 'ਚ। ਬਾਕੀ ਅਸੀਂ ਭਲਵਾਨ ਨੂੰ ਉੱਥੇ ਛੱਡਿਆ ਏ। ਬਾਕੀ ਮੈਂ, ਮਨਾ, ਰੋਸ਼ਨ ਅਸੀਂ ਕਰਨ ਚੱਲੇ ਇਸ਼ਨਾਨ ਪਾਣੀ। ਬਾਕੀ ਕਰ ਲਓ ਚੈੱਕ ਸ਼ਾਮ ਦਾ ਵਿਊ, ਉਧਰ ਆਪਣੇ ਗੁਰੂ ਘਰ ਦੇ ਦਰਸ਼ਨ ਕਰ ਲਓ। ਚੱਲਦੇ ਆ ਹੁਣ ਆਪਣੇ ਸਰੋਵਰ ਵਾਲੀ ਸਾਈਡ, ਫਿਰ ਤੁਹਾਨੂੰ ਉਧਰ ਸਰੋਵਰ ਸਾਹਿਬ ਦੇ ਵੀ ਦਰਸ਼ਨ ਕਰਾਉਣੇ ਆ ਕਿ ਨਹੀਂ। ਬਾਕੀ ਆਹ ਕਰੋ ਚੈੱਕ, ਉਰੇ ਸਾਹਮਣੇ ਹੀ ਆ ਲਿਖਿਆ ਹੋਇਆ ਨਾ। ਹੋਰ ਮੈਂ ਕਿਹਾ ਚੱਲ ਮੱਥਾ ਤਾਂ ਟੇਕਣੀ ਆ ਮਿੱਤਰੋ ਤੜਕੇ, ਉਹ ਨਹਾਤੇ ਤਾਂ ਹੈਗੇ ਸੀਗੇ ਅਸੀਂ, ਫਿਰ ਮੈਂ ਕਿਹਾ ਚੱਲ ਵੀ ਮੱਥਾ ਟੇਕਣਾ ਤਾਂ ਕਰਕੇ ਕਿਹਾ ਚੱਲ ਸਰੋਵਰ ਚ ਬਹਾਨੇ ਨਾਲ ਨਹਾਤਾ ਜਾਊਗਾ, ਨਾਲੇ ਉਹ ਹੋ ਜਾਂਗੇ ਥੋੜਾ ਜਿਹਾ ਬੰਦਾ। ਬਾਕੀ ਆਹ ਖੜੋ ਇੱਕ ਖੜਾ ਅਰਜਨ ਆਪਣੇ, ਇਹ ਮਿੱਤਰੋ ਅਲਟਰਾ ਆਪਣੇ ਵਾਲਾ ਹੈਗਾ ਪੀਐਸ, ਆਪਣਾ ਨੋਵੋ ਆ ਜਿਵੇਂ ਉਹ ਚੀਜ਼ ਆ। ਬਾਕੀ ਆ ਗਿਆ ਸਰੋਵਰ ਸਾਹਿਬ, ਹੁਣ ਕਰਾਉਣੇ ਆ ਤੁਹਾਨੂੰ ਅੰਦਰ ਦਰਸ਼ਨ ਸਾਰੇ ਭਰਾਵਾਂ ਨੂੰ, ਫਿਰ ਆਪਾਂ ਅੰਦਰ ਚੱਲਦੇ ਆ, ਫਿਰ ਆਪਾਂ ਕਰਾਵਾਂਗੇ ਤੁਹਾਨੂੰ ਸਾਰੇ ਭਰਾਵਾਂ ਨੂੰ ਆਪਣੇ ਗੁਰੂ ਘਰ ਦੇ ਦਰਸ਼ਨ। ਠੀਕ ਆ, ਓਕੇ। ਕਰੋ ਮਿੱਤਰੋ, ਕਰ ਲਓ ਸਾਰੇ ਭਰਾ ਨਾ ਸਰੋਵਰ ਦੇ ਦਰਸ਼ਨ ਹਨਾ, ਸ੍ਰੀ ਅਨੰਦਪੁਰ ਸਾਹਿਬ। ਬਾਕੀ ਆ ਖੜਾ ਰੋਸ਼ਨ ਗੁਰਦੁਆਰਾ ਇਧਰੋਂ ਮਿੱਤਰੋ ਥੋੜਾ ਸਾਈਡ ਤੇ ਦੀਂਦਾ। ਬਾਕੀ ਚਲੋ ਚੱਲਦੇ ਆ, ਕਰਦੇ ਆ ਇਸ਼ਨਾਨ ਪਾਣੀ। ਜੇ ਹਲੇ ਪਾਣੀ ਠੰਡਾ ਹੋਇਆ ਦੇਖਦੇ ਆ, ਐ ਨਹੀਂ ਪਤਾ ਮੂੰਹ ਧੋਣ ਦੀ ਕੰਮ ਨਿਬੜ ਜੇ ਸਾਡਾ। ਬਾਕੀ ਐ ਨਹੀਂ ਪਤਾ ਮਾਰ ਦਈਏ ਮਾਰ ਦਈਏ ਬਾਜੀ ਪੱਕਾ।
ਅੱਜ ਤਾਂ ਨਹਾਉਣਾ ਭਾਈ ਤੁਹਾਡਾ।
ਇਸ਼ਨਾਨ ਇਸ਼ਨਾਨ ਪਾਣੀ ਕਰਨਾ, ਨਹਾਉਣਾ ਨਹੀਂ। ਇਸ਼ਨਾਨ ਪਾਣੀ ਕਾਹਨੂੰ ਕਿਹਨੂੰ ਕਹਿੰਦੇ ਨੇ? ਨਹਾਉਣਾ ਹੁੰਦਾ ਜਿਵੇਂ ਆਪਾਂ ਘਰੇ ਨਹਾਉਂਦੇ ਆ, ਇਹ ਹੁੰਦਾ ਸਾਰਾ ਇਸ਼ਨਾਨ ਪਾਣੀ। ਬਾਕੀ ਸਰੋਵਰ ਸਾਹਿਬ ਦੇ ਸਾਰੇ ਦੇ ਕਰ ਲਓ ਦਰਸ਼ਨ। ਚਲੋ ਨਾਲੇ ਮਿੱਤਰੋ ਮੂੰਹ ਤੁਹਾਨੂੰ ਮੈਂ ਇਹਨਾਂ ਨੂੰ ਧੋਂਦਾ ਦਿਖਾਊਂ ਬਾਲੇ ਮਹਾਰਾਜਿਆਂ ਨੂੰ। ਚਲੋ ਸਾਹ ਦੇਖੀ ਮਾਗਰਲਾ ਠੰਡ, ਦੋ ਕੋਟੀਆਂ ਪਾਈ ਫਿਰਦਾ ਕਿੰਨੀ ਮੰਨਦਾ ਹੂੰ। ਹਲੇ ਕਹਿੰਦਾ ਮੈਂ ਉਹ ਨਹੀਂ ਕਰਨਾ। ਉਹ ਬਾਡੀ ਆ ਇੱਥੇ ਸਟੀਲ ਬਾਡੀ ਕੱਢਤੀ ਤੇ ਮਿੱਤਰੋ, ਕੋਈ ਨਾ ਡਰਿਓ ਨਾ।
ਚਲੋ ਕਰਦੇ ਆ, ਚੱਲਦੇ ਆ ਫਿਰ ਮੱਥਾ ਟੇਕਣ। ਮਿੱਤਰੋ, ਸਾਰੇ ਭਰਾ ਹਨਾ ਆਹ ਲੰਗਰ ਤੋਂ, ਆਹ ਐਂਗਲ ਤੋਂ ਆਪਣਾ ਗੁਰਦੁਆਰਾ ਸਾਹਿਬ ਦਾ ਚੈੱਕ ਕਰੋ ਹਨਾ। ਬਾਕੀ ਮੈਂ ਜਦ ਤੁਹਾਨੂੰ ਰਾਤ ਨੂੰ ਲਾਈਟਾਂ ਮੱਚਣਗੀਆਂ, ਆਪਾਂ ਉਦੋਂ ਵੀ ਸਾਰੇ ਭਰਾਵਾਂ ਨੂੰ ਜ਼ਰੂਰ ਚੈੱਕ ਆਊਟ ਕਰਾਵਾਂਗੇ। ਬਾਕੀ ਮੈਨੂੰ ਤਾਂ ਬਹੁਤ ਸੋਹਣਾ ਲੱਗ ਰਿਹਾ। ਬਾਕੀ ਆਹ ਤੁਹਾਨੂੰ ਸਰੋਵਰ ਸਾਹਿਬ ਮੈਂ ਦਿਖਾਇਆ ਹੀ ਆ, ਬਾਕੀ ਕਰ ਲਓ ਚੈੱਕ ਸਾਰੇ ਭਰਾ, ਟੇਕ ਲਓ ਮੱਥਾ ਨਾ, ਜਿਹੜਿਆਂ ਤੋਂ ਨਹੀਂ ਆਇਆ ਗਿਆ ਚੱਲ ਵੀਡੀਓ ਰਾਹੀਂ ਟੇਕ ਲਓ ਹਨਾ। ਨਾਲੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ। ਇਹ ਮਿੱਤਰੋ ਤੁਹਾਡੇ ਖਾਤਰ ਹੀ ਇੰਨੀ ਮਿਹਨਤ ਕਰਦੇ ਆ, ਜਿਹੜਾ ਰੋਜ਼ ਬਲੌਗ ਪਾਉਂਦੇ ਆ ਹਨਾ। ਵੀਰਾ ਬਣ ਕੇ ਲਾਈਕ, ਸ਼ੇਅਰ, ਕਮੈਂਟ ਨਾਲੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਤਾਂ ਕਿ ਜਲਦੀ ਤੋਂ ਜਲਦੀ ਆਪਣੇ ਇੱਕ ਹਜ਼ਾਰ ਫਾਲੋਵਰ ਹੋ ਜਾਣ, ਨਾਲੇ ਆਪਣੇ ਜਿਹੜੀ ਚਾਰ ਹਜ਼ਾਰ ਘੰਟੇ ਦੀ ਰੀਚ ਪੂਰੀ ਹੋ ਜੂਗੀ, ਫਿਰ ਆਪਣਾ ਚੈਨਲ ਮੋਨੋਟਾਈਜੇਸ਼ਨ ਔਨ ਹੋ ਜੂਗੀ। ਬਾਕੀ ਸਾਰੇ ਭਰਾ ਹਨਾ ਮਦਦ ਜ਼ਰੂਰ ਕਰਿਓ, ਫਿਰ ਆਪਾਂ ਤੁਹਾਡੇ ਖਾਤਰ ਇਹੋ ਜਿਹਾ ਕੰਟੈਂਟ ਜਿਵੇਂ ਗੁਰੂ ਘਰ ਆਪਾਂ ਜਾਂਦੇ ਰਿਹਾ ਕਰਾਂਗੇ, ਜਿਵੇਂ ਆਪਾਂ ਤੁਹਾਨੂੰ ਟਰੈਕਟਰਾਂ ਦੇ ਬਲੌਗ ਮਿੱਤਰੋ ਡੇਲੀ ਪਾਉਂਦੇ ਰਿਹਾ ਕਰਾਂਗੇ। ਠੀਕ ਆ, ਚਲੋ ਹੁਣ ਇਸ਼ਨਾਨ ਪਾਣੀ ਕਰਦੇ ਆ, ਇਸ਼ਨਾਨ ਪਾਣੀ ਕਰਕੇ ਫਿਰ ਆਪਾਂ ਮਿਲਦੇ ਆ ਸਾਰੇ ਭਰਾਵਾਂ ਨੂੰ। ਮਿੱਤਰੋ ਕਰੋ ਚੈੱਕ, ਕੱਪੜੇ ਕੁੱਪੜੇ ਲਾ ਲਏ,
ਬਾਡੀ ਬਾਡੀ ਤੇ ਆਪਦਾ ਵੀ ਲੈਵਲ ਕੈਮਰਾ ਚੇਂਜ ਕੀਤਾ ਸੀ।
ਆਹ ਦੇਖੋ। ਹੁਣ ਲੱਗਦੇ ਆ ਇਸ਼ਨਾਨ ਪਾਣੀ ਕਰਨਾ, ਫਿਰ ਇਸ਼ਨਾਨ ਪਾਣੀ ਕਰਕੇ ਤੁਹਾਨੂੰ ਫੇਰ ਮਿਲਦੇ ਆ।
ਮਿੱਤਰੋ, ਮਾਮਾ ਨਹਾਉਣ ਲਾਤਾ।
ਇੱਕ ਰੀਲ ਵੀ ਬਣਾ।
ਇਹ ਤਾਂ ਕਹਿੰਦੇ ਇਹ ਤਾਂ ਕਹਿੰਦੇ ਮੂੰਹ ਧੋਣਾ,
ਓਏ ਬੱਸ ਕਰ, ਮੈਂ ਤਾਂ ਉਹ ਸਿੱਧੇ ਬੰਦਿਆਂ ਵਾਂਗੂ ਉਹ ਹੋਣਾ ਹੀ ਤੇ ਚੌੜ ਨਾ ਕਰੀ।
ਇਹ ਚੋਣ ਨਹੀਂ ਕਰਦੇ। ਇਹ ਮਿੱਤਰ ਨਹਾਉਣ ਲੱਗ ਗਏ।
ਮਿੱਤਰੋ ਪਾਣੀ ਹੈਗਾ ਠੰਡਾ ਵਾਹਿਗੁਰੂ ਦੀ ਕਿਰਪਾ ਨਾਲ। ਬਾਕੀ ਬਾਹ
ਵਾਹਿਗੁਰੂ ਸਤਨਾਮ ਵਾਹਿਗੁਰੂ।
ਰੀਲ ਵੀ ਬਣਾਵੇਂਗਾ?
ਰੀਲ ਬਣਾ ਆਨੇ ਆ।
ਪਹਿਲਾਂ ਮੂੰਹ ਤਾਂ ਧੋਣਾ। ਮੈਂ ਤਾਂ ਪੰਗਾ ਲੈ ਲਿਆ ਤੂੰ ਤਾਂ ਉਹ ਲੱਗੇ ਭਰਾਵਾ, ਪਾਣੀ ਇੰਨਾ ਠੰਡਾ ਨਾ ਗੱਲਾਂ ਹੀ ਛੱਡ ਦੋ ਵੀ।
ਮਿੱਤਰੋ, ਦੇਖ ਲਓ ਮੂੰਹ ਮੂੰਹ
ਆਹ ਦੇਖ ਲਓ ਲੂਈਆਂ ਦੇਖ ਲੈ ਕਿਵੇਂ ਮੂੰਹ ਧੋ ਲਿਆ ਬਸ ਬਾਬਾ ਜੀ ਦੀ ਕਿਰਪਾ ਨਾਲ ਸਿੱਧਾ।
ਮੂੰਹ ਹੀ ਤਾਂ ਮੂੰਹ ਤੋਂ
ਮਿੱਤਰੋ ਮੈਂ ਤਾਂ ਇਸ਼ਨਾਨ ਕਰ ਲਿਆ, ਇੱਧਰ ਕਲੱਚ, ਇੱਧਰ ਦੇਖ ਲਓ ਪਾਲੇ ਚ ਵੜ ਗਿਆ, ਇੱਧਰ ਆ ਪੀਪੇ ਨਾਲ ਨਹਾਉਣ ਲੱਗਿਆ। ਉਹ ਮੈਨੂੰ ਪਿੰਡਾ ਪੁੱਛ ਲੈਣ ਦੇ ਆ ਜਾ।
ਉਹ ਠੰਡ ਲੱਗ ਗਈ।
ਇਹ ਪਾਲੇ ਚ ਵੜ ਗਏ ਮਿੱਤਰੋ ਦੋ ਜਣੇ ਨੂੰ ਬਾਹਲੀ ਠੰਡ ਲੱਗਦੀ ਆ।
ਅਸੀਂ ਨਾਤੇ ਆ, ਤੁਹਾਡੇ ਵਾਂਗ ਮੂੰਹ ਨਹੀਂ ਧੋਤਾ।
ਲੈ ਨਹਾਤਾ ਮੈਂ, ਆਹ ਦੇਖ ਲਓ ਮਿੱਤਰੋ ਕੱਸਾਂ ਹਲੇ ਵੀ ਗਿੱਲਾ ਨਹਾਤਾ
ਨਾਤੇ ਆ, ਮੂੰਹ ਨਹੀਂ ਧੋਤਾ।
ਨਹਾਤਿਆ ਨਹਾਤਿਆ ਮਿੱਤਰੋ। ਬਾਕੀ ਚਲੋ ਹੁਣ ਪਾਉਣੇ ਆ ਕੱਪੜੇ। ਅੱਬੇ ਕਰੋ ਚੈੱਕ, ਇਸ਼ਨਾਨ ਪਾਣੀ ਕਰ ਲਿਆ ਹੁਣ।
ਉਹੀ ਕੱਪੜੇ ਫਿਰ ਬਾਹਰ।
ਨਹੀਂ ਕੱਪੜੇ ਤਾਂ ਆਪਾਂ ਨੇ ਸੋ ਹੀ ਬਦਲੇ ਤੇ ਮਿੱਤਰੋ, ਤੜਕੇ ਨਾ ਆਪਾਂ ਨਹਾਤੇ ਨਹੀਂ ਤੀ, ਆਪਾਂ ਐਂ ਆ ਗਏ, ਆਹੀ ਕੱਪੜੇ ਨਵੇਂ ਚੇਂਜ ਕਰ ਲਏ ਤੀ। ਉਹੀ ਫੁੱਦੂ ਗੱਲਾਂ ਕੀ ਕਰਨ ਦਾ ਫਾਇਦਾ, ਮੈਂ ਹੀ ਪਾਉਂ ਬਲੌਗ ਜੇ ਕੱਟ ਨਹੀਂ ਕਰਦਾ। ਇਹਨਾਂ ਨੇ ਨੀ ਮਿੱਤਰੋ ਬਦਲੇ, ਇੱਕ ਕੱਪੜੇ ਲੈ ਕੇ ਆਏ ਸੀ ਘਰੋਂ, ਕੋਈ ਨਹੀਂ ਚੱਕ ਕੇ ਲੈ ਕੇ ਆਏ। ਕੰਮ ਇਹਨਾਂ ਦਾ ਉਹ ਉਹਦੇ ਕੋਟੀ ਪਾਈ ਨੂੰ ਹਫਤਾ ਹੋ ਗਿਆ ਲਾਉਂਦਾ ਨਹੀਂ ਤੇਰੇ। ਹਾਂ ਮੇਰੇ ਮੇਰੇ ਤਾਂ ਸਾਰੇ ਭਰਾ ਬਲੌਗਾਂ 'ਚ ਦਿਓ,
ਮੈਂ ਮੈਂ ਤਾਂ ਬਦਲ ਕੇ ਆਇਆ ਬਈ, ਠੰਡ ਦੀ। ਹਰੇਕ ਵਲੌਗ 'ਚ ਅਲੱਗ ਅਲੱਗ ਦੀ, ਹਰੇਕ ਵਲੌਗ 'ਚ ਅਲੱਗ ਅਲੱਗ।
ਮੇਰੇ ਤਾਂ ਸਾਰੇ ਭਰਾ ਵਲੌਗਾਂ 'ਚ ਪਤਾ। ਚਲੋ ਮਿੱਤਰ ਹੁਣ ਚੱਲਦੇ ਆ ਮੱਥਾ ਟੇਕਣੇ ਤਾਂ ਆਪਦੀ ਬਕਵਾਸ ਤੁਹਾਨੂੰ ਪਤਾ ਹੀ ਮਾਰੀ ਜਾਂਦੇ ਨੇ ਦੋ ਜਣੇ। ਹਲੇ ਸੋਨੂੰ ਤਾਂ ਮੈਂ ਦਿਖਾਉਂਦਾ ਨਹੀਂ, ਮੈਨੂੰ ਸਮਾਂ ਜੀ ਵੱਧ ਸੁਣਨੀ ਪੈਂਦੀ ਆ। ਚਲੋ ਠੀਕ ਆ, ਚੱਲਦੇ ਆ, ਓਕੇ।
ਬਾਕੀ ਦੱਸਿਓ ਤੁਹਾਡੇ ਭਰਾ ਦੀ ਵੀ ਲੁੱਕ ਕਿਹੋ ਜਿਹੀ ਲੱਗਦੀ ਆ।
ਬੈਲ ਆਈਕਨ ਜ਼ਰੂਰ ਦਬਾ ਲਿਓ ਮਿੱਤਰੋ।
ਹਾਂ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਮਿੱਤਰੋ। ਵਾਹਿਗੁਰੂ ਜੀ, ਹੁਣ ਆਪਾਂ ਚੱਲੇ ਆ ਮੱਥਾ ਟੇਕਣ। ਬਾਕੀ ਤੁਹਾਨੂੰ ਗਰਾਊਂਡ 'ਚ ਵੀ ਹੁਣ ਇਕੱਠ ਚੈੱਕ ਕਰਾ ਦੇਣਾ। ਬਾਕੀ ਸਾਹਮਣੇ ਹੀ ਆਪਣੇ ਗੁਰੂ ਘਰ ਆ। ਹੁਣ ਚੱਲਦੇ ਆ, ਤੁਹਾਨੂੰ ਅੰਦਰ ਚੱਲ ਕੇ ਫੇਰ ਦਰਸ਼ਨ ਕਰਾਉਣੇ ਆ ਸਾਰੇ ਭਰਾਵਾਂ ਨੂੰ, ਹਨਾ। ਉਹ ਉੱਪਰ ਚੱਲ ਕੇ ਆ ਮੱਥਾ ਟੇਕਾਂਗੇ। ਠੀਕ ਆ।
ਦੋ ਮਹੀਨਿਆਂ ਦਾ ਫੇਰ ਆਉਣਾ।
ਹਾਂ, ਉਹ ਬਾਕੀ ਆਪਾਂ ਨੇ ਦੋ ਮਹੀਨਿਆਂ ਨੂੰ ਮਿੱਤਰੋ ਆਪਣੇ ਹੋਲਾ ਮਹੱਲਾ ਫੇਰ ਆਪਾਂ ਆਪਣਾ ਟਰੈਕਟਰ ਨਾ ਪੂਰਾ ਰੈਡੀ ਕਰਕੇ ਲੈ ਕੇ ਆਵਾਂਗੇ, ਫੁੱਲ ਡਾਊਨ ਸੀਲਿੰਗ ਕਰਕੇ। ਹੁਣ ਤਾਂ ਤੁਸੀਂ ਦੇਖਿਆ ਆਪਾਂ ਹਫ ਸਵਾ ਕਰਕੇ ਰੈਡੀ ਨਹੀਂ ਕਰਿਆ। ਚਲੋ ਚੱਲਦੇ ਆ, ਤੁਹਾਨੂੰ ਫੇਰ ਉਹ ਕਰਦੇ ਆ, ਅੱਗੇ ਦਿਖਾਉਂਦੇ ਆ ਜਿਵੇਂ ਅੰਦਰ ਮੱਥਾ ਮੁੱਥਾ ਟੇਕਦੇ ਆ ਨਾ। ਠੀਕ ਆ। ਲੈ ਵੀ ਮਿੱਤਰੋ, ਪਹੁੰਚ ਗਏ ਗੁਰੂ ਘਰ ਆਪਾਂ ਟੇਕਣ ਮੱਥਾ। ਨਾਲੇ ਮੈਂ ਕਿਹਾ ਤੁਹਾਡੇ ਸਾਰੇ ਭਰਾਵਾਂ ਦਾ ਟਿਕਾਉਂਦੇ ਆ। ਬਾਕੀ ਵਾਹਿਗੁਰੂ ਨਾ ਜਿੰਨੇ ਭਰਾ ਆਪਣੀ ਵੀਡੀਓ ਦੇਖ ਰਹੇ ਨੇ, ਸਾਰੇ ਭਰਾਵਾਂ ਨੂੰ ਪੂਰੀ ਚੜ੍ਹਦੀ ਕਲਾ 'ਚ ਰੱਖੇ ਨਾ ਮੇਰਾ ਮਹਾਰਾਜ। ਬਾਕੀ ਕਰ ਲਓ ਚੈੱਕ ਸਾਰੇ ਭਰਾ, ਸ਼ਾਮ ਦਾ ਟਾਈਮ ਆ ਪੰਜ ਕੁ ਵਜੇ ਦਾ। ਬਾਕੀ ਇੰਨੀ ਭੀੜ ਵੀ ਨਹੀਂ ਹੈਗੀ, ਭੀੜ ਹੈਗੀ ਵੀ ਆ, ਭੀੜ ਹੈ ਵੀ ਨਹੀਂ। ਚਲੋ ਚੱਲਦੇ ਆ ਅੰਦਰ, ਸਾਰੇ ਭਰਾਵਾਂ ਨੂੰ ਅੰਦਰ ਚੱਲ ਕੇ ਕਰਾਉਂਦੇ ਆ ਦਰਸ਼ਨ। ਮਿੱਤਰੋ ਕਰੋ ਚੈੱਕ ਆ ਗੁਰੂ ਚੜਾਈ, ਬਾਕੀ ਚੜਿਆ ਆਪਾਂ ਪਿੱਛੇ ਹੋਰ ਕਾਫੀ ਚੜਾਈ ਆ, ਲੱਤਾਂ ਦੁਖਣ ਲੱਗ ਜਾਂਦੀਆਂ ਨੇ ਸਮਾਂ ਜੀ। ਹੁਣ ਚੱਲਦੇ ਅੰਦਰ, ਟੇਕਦੇ ਆ ਮੱਥਾ ਨਾ, ਨਾਲੇ ਸੋਨੂੰ ਕਰਾਉਂਦੇ ਦਰਸ਼ਨ। ਮਿੱਤਰੋ ਆ ਗਿਆ ਇੱਧਰ ਆਪਣਾ ਜੋੜਾ ਘਰ। ਬਾਕੀ ਆ ਗਏ ਇੱਧਰ ਦੇਖੋ, ਹਲੇ ਕੰਮ ਚੱਲ ਰਿਹਾ। ਬਾਕੀ ਆਹ ਦੇਖੋ ਗੁਰੂ ਘਰ ਇੱਧਰ ਐ ਪੂਰਾ ਸਜਾਇਆ ਹੋਇਆ। ਚਲੋ ਕਰਾਉਂਦੇ ਆ ਦਰਸ਼ਨ ਅੱਗੇ ਸਾਰੇ ਭਰਾਵਾਂ ਨੂੰ। ਕਰੋ ਹਨਾ ਮੇਰੇ ਸਾਰੇ ਭਰਾ ਦਰਸ਼ਨ ਸ੍ਰੀ ਅਨੰਦਪੁਰ ਸਾਹਿਬ। ਬਾਕੀ ਹੁਣ ਉਧਰ ਮਿੱਤਰੋ ਦੇਖ ਕਰਾ ਦਈਏ,
ਲੋਕ ਸਿਰ ਹੀ ਨੀ ਢੱਕਦੇ ਲੈ।
ਫੇਰ ਚੱਲਦੇ ਆ ਮੱਥਾ ਟੇਕਣ। ਹਾਂ, ਵਿੱਚ ਕਈਆਂ ਦੇ ਸਿਰ ਨੰਗੇ ਨੇ, ਚੱਲ ਹਰੇਕ ਦੀ ਆਪਦੀ ਸਰਦਾ। ਚਲੋ ਮਿੱਤਰੋ ਕਰੋ ਜੇ ਇੱਕ ਕੜਾਹ ਪ੍ਰਸਾਦ ਦੀ ਦੇਗ ਵੀ ਕਰਾਤੀ ਆਪਾਂ, ਹੁਣ ਟੇਕਦੇ ਆ ਮੱਥਾ। ਚਲੋ ਤੁਹਾਨੂੰ ਉਹ ਵੀ ਦਿਖਾਉਣੇ ਅੰਦਰ। ਬਾਕੀ ਪੁੱਛ ਲੈ ਬਾਬੇ ਨੂੰ ਕਿ ਕਿੱਥੇ ਪਰਚੀ ਪਾਉਣੀ ਆ, ਇੱਥੇ ਨਹੀਂ ਪਾਈ ਦੀ ਹੁੰਦੀ। ਚਲੋ ਮਿੱਤਰੋ ਚੱਲਦੇ ਆ, ਤੁਹਾਨੂੰ ਦਿਖਾਉਣਾ ਫਿਰ। ਮਿੱਤਰੋ ਚੱਲਦੇ ਆ ਅੰਦਰ ਮੱਥਾ ਟੇਕਣ। ਖੜ ਜਾ, ਹੌਲੀ ਚੱਲਦੇ ਆ, ਇਕੱਠਿਆਂ ਤੁਰ ਪਾ, ਇੰਨੀ ਕਾਹਲੀ ਕਾਹਦੇ ਕਰਦਾ। ਮਿੱਤਰੋ ਕੜਾਹ ਪ੍ਰਸਾਦ ਦੀ ਦੇ ਕੇ ਮੈਂ ਰੋਸ਼ਨ ਨੂੰ ਫੜਾਤੀ। ਮੈਂ ਕਿਹਾ ਚੱਲ ਹਨਾ ਮੈਂ ਸਾਰੇ ਭਰਾਵਾਂ ਨੂੰ ਦਿਖਾ ਦੇਣਾ ਬਲੌਗ ਬਣਾ ਕੇ ਵੀ, ਚਲੋ ਸਾਰੇ ਭਰਾ ਆਪਣੇ ਮੱਥਾ ਟੇਕ ਲੈਣਗੇ।
ਮਿੱਤਰੋ ਸਾਰੇ ਭਰਾ ਦੇਖੋ ਇਧਰੋਂ ਵੀ ਕਰ ਲਓ ਦਰਸ਼ਨ। ਪਹਿਲਾਂ ਆਪਾਂ ਮੱਥਾ ਟੇਕ ਆਈਏ, ਫੇਰ ਸਾਰੇ ਭਰਾਵਾਂ ਨੂੰ ਕਰਾਉਂਦੇ ਆ ਦਰਸ਼ਨ। ਚਲੋ ਅੰਦਰ ਪਹਿਲਾਂ ਮੱਥਾ ਟੇਕ ਆਈਏ। ਮਿੱਤਰੋ ਕਰੋ ਸਾਰੇ ਭਰਾ ਹਨਾ ਸ੍ਰੀ ਅਨੰਦਪੁਰ ਸਾਹਿਬ।
ਅੰਦਰ ਦਾ ਵੀਡੀਓ ਬਣਾਉਣੀ ਉਹ ਸਕਰੀਨ ਤੇ ਚੱਲਦੀ।
ਬਾਕੀ ਅੰਦਰ ਮਿੱਤਰੋ ਵੀਡੀਓ ਬਣਾਉਣ ਨਹੀਂ ਦਿੰਦੇ, ਤੁਹਾਨੂੰ ਪਤਾ ਕੈਮਰਾ ਅਲਾਊਡ ਨਹੀਂ ਹੁੰਦਾ ਹਨਾ ਅੰਦਰ। ਬਾਕੀ ਆ ਸਕਰੀਨ ਤੇ ਕਰੋ ਚੈੱਕ, ਸਾਰੀ ਅੰਦਰ ਵੀਡੀਓ ਚੱਲਦੀ ਹੈ, ਜਿਹੜੇ ਭਰਾ ਨੇ ਦੇਖਣੀ ਆ ਨਾ ਸਾਰੇ ਦੇਖ ਸਕਦੇ ਨੇ ਅੰਦਰ। ਇਹ ਮਿੱਤਰੋ ਆਪਣੇ ਲਾਈਵ ਚੱਲਦਾ ਹੋਊ ਨਾ ਤਖ਼ਤ ਸ੍ਰੀ ਕੇਸਗੜ੍ਹ ਸ੍ਰੀ ਅਨੰਦਪੁਰ ਸਾਹਿਬ। ਚਲੋ ਤੁਹਾਨੂੰ ਇਧਰੋਂ ਵੀ ਚੈੱਕ ਕਰਾਉਣੇ ਆ ਜਾਓ। ਬਾਕੀ ਭਲਵਾਨ ਨੂੰ ਆ ਜਾਣ ਦਿਓ, ਫਿਰ ਦਿਖਾਉਣੇ ਤੁਹਾਨੂੰ ਸਾਰਾ ਆਲੇ ਦੁਆਲਿਓਂ। ਬਾਕੀ ਕਰ ਲਓ ਹਨਾ ਸਾਰੇ ਭਰਾ ਦਰਸ਼ਨ, ਬਾਕੀ ਮੈਨੂੰ ਵੀ ਬੈਕ ਹੋ ਜਾਣ ਦਿਓ। ਕਰੋ ਚੈੱਕ ਗੁਰੂ ਘਰ ਦੇ। ਬਾਕੀ ਤੁਹਾਨੂੰ ਹੇਠਾਂ ਨੀਚੇ ਵੀ ਦਿਖਾ ਦਿੰਦੇ ਮਿੱਤਰੋ, ਆਲੇ ਦੁਆਲੇ ਧੁੰਦ ਪੈ ਗਈ ਬਾਕੀ ਕਾਫੀ ਜ਼ਿਆਦਾ, ਤਾਂ ਹੀ ਨਹੀਂ ਮਿੱਤਰੋ ਆਪਾਂ ਗਏ ਅੱਜ ਵੀ ਚਲੋ ਕੱਲ੍ਹ ਨੂੰ ਸੁਬਾਹ ਤੁਰਾਂਗੇ। ਕਰ ਲਓ ਮੇਰੇ ਭਰਾ ਆਲੇ ਦੁਆਲੇ ਸਾਰੇ ਵਿਊ ਚੈੱਕ, ਦੇਖੋ ਕਿੰਨਾ ਵਧੀਆ ਵਿਊ ਆਉਂਦਾ ਉੱਪਰੋਂ, ਕਰੋ ਚੈੱਕ। ਚਲੋ ਚੱਲਦੇ ਆਂ ਬਾਕੀ ਹੁਣ। ਵਾਹਿਗੁਰੂ ਨਾ ਸਾਰਿਆਂ ਨੂੰ ਸੁੱਖੀ ਸਾਂਦੀ ਰੱਖੇ ਜਿੰਨੇ ਭਰਾ ਆਪਾਂ ਨੂੰ ਦੇਖ ਰਹੇ ਨੇ ਬਲੌਗ। ਬਾਕੀ ਇਧਰੋਂ ਵੀ ਸਾਰਾ ਗੁਰੂ ਘਰ ਦੇ ਦਰਸ਼ਨ ਕਰਾ ਦੇਣਾ ਸਾਰੇ ਭਰਾਵਾਂ ਨੂੰ। ਬਾਕੀ ਯਾਰ ਰੋਸ਼ਨ ਤੇ ਭਲਵਾਨ ਖੜੇ ਨੇ ਸਾਡੇ। ਚੱਲੀਏ? ਚਲੋ ਮਿੱਤਰ ਹੁਣ ਆਪਾਂ ਨੇ ਮੱਥਾ ਮੁੱਥਾ ਟੇਕ ਲਿਆ, ਇੱਧਰ ਚ ਹੀ ਚੱਲਦੇ ਆਪਾਂ। ਮੱਥਾ ਆਪਾਂ ਨੇ ਮਿੱਤਰੋ ਟੇਕ ਲਿਆ, ਹੁਣ ਆਪਾਂ ਇੱਧਰ ਬੌਲੀ ਸਾਹਿਬ 'ਚ ਮੱਥਾ ਟੇਕਣਾ। ਭਲਵਾਨ ਤਾਂ ਕਿ ਉਹਨੂੰ ਲੈ ਆਈਏ ਮੰਨੇ ਨੂੰ। ਬੌਲੀ ਸਾਹਿਬ 'ਚ ਮੱਥਾ ਟੇਕਣਾ ਥੱਲੇ ਪੌੜੀਆਂ ਜਾ ਕੇ, ਫਿਰ ਆ ਜਾ ਉਹਨੂੰ ਲੈ ਆਉਣੇ ਅਸੀਂ।
ਮਨਵੀਰ ਨਾਲ ਮਨਵੀਰ ਨਾਲ ਬੋਲਾ ਪੌੜੀਆਂ
ਤੂੰ ਮੈਂ ਤੇਰਾ ਮੱਥਾ ਉਰੇ ਤਾਂ ਟਿਕਾਤਾ ਮਿੱਤਰ, ਹੁਣ ਅਸੀਂ ਇਹਨੂੰ ਛੱਡ ਕੇ ਆਉਣੇ ਆ, ਮੰਨੇ ਨੂੰ ਲੈ ਆਉਣੇ ਆ, ਨਾਲ ਤਾਂ ਉਰੇ ਮੱਥਾ ਟੇਕ ਲੂ, ਨਾਲੇ ਫਿਰ ਅਸੀਂ ਬੌਲੀ ਸਾਹਿਬ 'ਚ ਮੱਥਾ ਟੇਕ ਕੇ ਉਦੋਂ ਮਗਰੋਂ ਆਪਣੇ ਉਹ ਕਰ ਲਾਂਗੇ। ਚਲੋ ਚੱਲਦੇ ਆ ਹੁਣ ਬਾਹਰ। ਬਾਕੀ ਸਾਰੇ ਭਰਾ ਕਰ ਲਓ ਦਰਸ਼ਨ, ਨਾਲੇ ਕਮੈਂਟਾਂ 'ਚ ਲਿਖਿਓ ਜਰੂਰ ਵਾਹਿਗੁਰੂ ਜੀ। ਠੀਕ ਆ। ਬਾਕੀ ਹੈ ਨਾ ਸਾਰੇ ਭਰਾ ਦੱਸਿਓ ਕਿਹੜਾ ਭਰਾ ਨਾ ਸ੍ਰੀ ਫਤਿਹਗੜ੍ਹ ਸਾਹਿਬ ਤੋਂ ਅਨੰਦਪੁਰ ਸਾਹਿਬ ਵੱਲ ਆਇਆ ਨਾ ਸਿੱਧਾ, ਜਿਹਨੇ ਆਪਾਂ ਮੱਥਾ ਟੇਕਣਾ ਆ, ਸਾਰੇ ਭਰਾ ਕਮੈਂਟ ਕਰਕੇ ਦੱਸਿਓ। ਮਿੱਤਰੋ ਕਰੋ ਚੈੱਕ ਸਾਰੇ ਭਰਾ ਹਨਾ, ਆਪਾਂ ਮੱਥਾ ਟੇਕ ਕੇ ਆਏ। ਮੱਥਾ ਟੇਕ ਕੇ ਹੁਣ ਆਪਾਂ ਇੱਕ ਹਾਂ ਮਿੱਤਰੋ ਮੱਥਾ ਆਪਾਂ ਟੇਕਿਆ, ਮੱਥਾ ਟੇਕ ਕੇ ਹੁਣ ਆਪਾਂ ਭਲਵਾਨ ਛਕਣ ਗਿਆ ਉਧਰ ਪ੍ਰਸਾਦਾ। ਅਸੀਂ ਅਰੇ ਥੋੜਾ ਜਿਹਾ ਚੱਲ ਮੈਂ ਅਸੀਂ ਕਿਹਾ ਮਨੇ ਨੂੰ ਲੈ ਆਉਣੇ, ਉਹ ਵੀ ਨਾਲੇ ਮੱਥਾ ਟੇਕ ਜੂ, ਫਿਰ ਭਲਵਾਨ ਆ ਕੇ ਸਾਡਾ ਟਰਾਲੀ 'ਚ ਬਹਿ ਜੂਗਾ ਤਾਂ ਕਰਕੇ। ਬਾਕੀ ਆਹ ਕਰੋ ਚੈੱਕ, ਇੱਧਰ ਲਵੇ ਦੁਕਾਨਾਂ ਦੁਕਾਨਾਂ ਲੱਗੀਆਂ ਹੋਈਆਂ ਨੇ। ਕਰਾਂਗੇ ਮਿੱਤਰੋ ਆਪਾਂ ਵੀ ਸ਼ਾਪਿੰਗ ਘਰਦਿਆਂ ਖਾਤਰ, ਦੇਖਦੇ ਆਂ ਵੀ ਕੀ ਲੈ ਕੇ ਜਾਵਾਂਗੇ। ਬਾਕੀ ਤੁਹਾਨੂੰ ਪਤਾ ਮੁੰਡੇ ਨੂੰ ਤਾਂ ਉਹਨੇ ਉਹਦੀ ਫਰਮਾਇਸ਼ ਆ ਯਾਰ ਮੋਟ ਵਾਲੀ ਕਾਰ ਦੀ, ਉਹ ਵੀ ਜ਼ਰੂਰ ਲੈ ਕੇ ਜਾਣੀ ਪਊ ਆਪਾਂ ਨੂੰ। ਚਲੋ ਪਹਿਲਾਂ ਮੱਥਾ ਮੱਥਾ ਟੇਕ ਲਈਏ, ਪ੍ਰਸਾਦਾ ਛਕ ਲਈਏ, ਫੇਰ ਕਰਦੇ ਆਪਾਂ ਸ਼ਾਪਿੰਗ। ਹਲੇ ਮਿੱਤਰੋ ਆਪਣਾ ਬੌਲੀ ਸਾਹਿਬ 'ਚ ਮੱਥਾ ਟੇਕਣਾ ਰਹਿੰਦਾ, ਉਧਰ ਆਪਾਂ ਜਾ ਕੇ ਜਾਂ ਮਨੇ ਨੇ ਇੱਧਰ ਟੇਕ ਲਿਆ, ਆਪਾਂ ਫੇਰ ਟੇਕ ਕੇ ਆਉਣੇ ਆ। ਬਾਕੀ ਕਰ ਲਓ ਬਾਜ਼ਾਰ ਚੈੱਕ ਸਾਰੇ ਭਰਾ।
ਬਾਕੀ ਮਿੱਤਰੋ ਜਾਣਾ ਤਾਂ ਆਪਾਂ ਅੱਜ ਦੀ ਫਿਰ ਸਾਨੂੰ ਦੋ ਇੱਕ ਇੱਕ ਵਜੇ ਅਸੀਂ ਉਰੇ ਆਏ ਆ, ਫਿਰ ਥੱਕੇ ਹੋਏ ਦੀ ਘੰਟਾ ਕੁ ਅਸੀਂ ਘੰਟੇ ਕੁ ਵਾਂਗੂ ਆਰਾਮ ਕਰ ਲਿਆ। ਫਿਰ ਚੱਲ ਇਸ਼ਨਾਨ ਪਾਣੀ ਕਰਕੇ ਫਿਰ ਮੱਥਾ ਟੇਕਣ ਗਏ ਆ। ਜਦ ਨੂੰ ਤੁਸੀਂ ਕਰ ਲਓ ਚੈੱਕ, ਹਨੇਰਾ ਪੈ ਗਿਆ। ਇੱਕ ਤੁਹਾਨੂੰ ਪਤਾ ਧੁੰਦ ਕਰਕੇ ਮਿੱਤਰੋ ਨਾਲ ਜਵਾਕ ਹੁੰਦੇ ਨੇ, ਫਿਰ ਔਖਾ ਹੋ ਜਾਂਦਾ, ਤਾਂ ਕਰਕੇ ਫਿਰ ਆਪਾਂ ਹਨੇਰੇ 'ਚ ਤਾਂ ਕਰਕੇ ਨਹੀਂ ਤੁਰੇ ਹੈਗੇ। ਆਹੀ ਗੇਟ ਚੱਲਦੇ ਆ ਇਹ। ਹਾਂ, ਇਹ ਮਿੱਤਰੋ ਦੂਆ ਗੇਟ ਆ ਪਾਰਕਿੰਗ ਵਾਲਾ, ਉਹ ਆਪਣਾ ਟਰੈਕਟਰ ਅੱਗੇ ਖੜਾ। ਚਲੋ ਅੱਗੇ ਚੱਲਦੇ ਆ। ਹਾਂ, ਫਿਰ ਟਰੈਕਟਰ ਵੀ ਆਪਾਂ ਸਾਈਡ ਤੇ ਲਾਉਣਾ, ਕਿੱਥੇ ਲਾਉਣੇ ਉਹ ਤੁਹਾਨੂੰ ਜ਼ਰੂਰ ਦਿਖਾਉਣੇ ਆਪਾਂ ਵੀ, ਇੱਕ ਪਾਸੇ ਜਿਹਨੂੰ ਕਰਕੇ ਲਾ ਲਾਂਗੇ ਹਨਾ। ਖਾ ਮਿੱਤਰੋ ਕਰੋ ਸਾਰੇ ਭਰਾ ਇੱਥੋਂ ਰਾਤ ਦਾ ਵਿਊ ਚੈੱਕ ਕਰ ਲਓ ਸ੍ਰੀ ਅਨੰਦਪੁਰ ਸਾਹਿਬ ਦਾ ਨਾ। ਬਾਕੀ ਲੋਕ ਆਈ ਵੀ ਜਾਂਦੇ ਨੇ, ਜਾਈ ਵੀ ਜਾਂਦੇ ਨੇ। ਮੈਂ ਕਿਹਾ ਚੱਲ ਸਾਰੇ ਭਰਾਵਾਂ ਨੂੰ ਦਿਖਾ ਦਈਏ ਹਨਾ। ਚਲੋ ਹੁਣ ਆਪਾਂ ਵੀ ਚੱਲਦੇ ਆਂ ਟਰੈਕਟਰ ਕੋਲੇ। ਮਿੱਤਰੋ ਕਰੋ ਚੈੱਕ ਇੱਧਰ ਆਪਣੇ ਗੁਰਦੁਆਰਾ ਸਾਹਿਬ ਦਾ ਵਿਊ ਚੈੱਕ। ਬਾਕੀ ਲੋਕਾਂ ਦੇ ਇੱਧਰ ਗਾਣੇ ਗੂਣੇ ਛੱਡੇ ਹੋਏ ਨੇ, ਇੱਧਰ ਜੱਫਾ ਲੱਗਦਾ ਹੋਇਆ। ਕੈਮਰੇ ਦੀ ਕਲੀਅਰਟੀ ਨਹੀਂ, ਇੱਕ ਮਿੰਟ ਮਾੜਾ ਕੈਮਰਾ ਸਾਫ਼ ਕਰਨ ਦੋ ਫੇਰ ਚਲਾਉਣੇ ਆ। ਮਿੱਤਰੋ ਕਰੋ ਚੈੱਕ ਹੁਣ ਗੁਰ ਹੁਣ ਗੁਰਦੁਆਰਾ। ਹੁਣ ਮੈਂ ਫਲੈਸ਼ ਬੰਦ ਕਰਤੀ, ਬਾਕੀ ਆਲੇ ਦਾਲੇ ਵੀ ਕਰ ਲਓ ਚੈੱਕ। ਆ ਫਿਰਦੇ ਨੇ ਉਹ ਦੋਏ ਲੜਦੇ। ਚਲੋ ਹੁਣ ਆਪਾਂ ਚੱਲਦੇ ਆਂ ਅੰਦਰ ਬੌਲੀ ਸਾਹਿਬ 'ਚ, ਦੇਖਦੇ ਆ ਮੱਥਾ ਟੇਕ ਕੇ ਆਉਣੇ ਆ। ਮਿੱਤਰੋ ਕਰੋ ਚੈੱਕ ਇੱਧਰ ਆਪਾਂ ਆ ਗਏ ਲੰਗਰ ਹਾਲ 'ਚ। ਬਾਕੀ ਕਰ ਲਓ ਸਾਰੇ ਭਰਾ ਚੈੱਕ। ਬਾਕੀ ਹੁਣ ਆਪਾਂ ਜਾਂਦੇ ਆ ਬੌਲੀ ਸਾਹਿਬ 'ਚ ਮੱਥਾ ਟੇਕਣ। ਮੱਥਾ ਮੁੱਥਾ ਟੇਕ ਕੇ ਆ ਕੇ ਫਿਰ ਪ੍ਰਸਾਦਾ ਛਕ ਕੇ ਫਿਰ ਦੇਖਦੇ ਆ ਬਾਜ਼ਾਰ 'ਚ ਕੋਈ ਸ਼ਾਪਿੰਗ ਸ਼ੂਪਿੰਗ ਕਰਦੇ ਆ, ਕੀ ਲੈਣੇ ਆ ਨਾ। ਮੁੰਡੇ ਨੂੰ ਵੀ ਖੇਡ ਲੈਣੀ ਆ। ਤੁਸੀਂ ਇੱਧਰ ਅੱਡ ਅੱਡ ਕਾਹਤੇ ਜਾਂਦੇ ਹੋ? ਓਏ ਆ ਭੀੜ ਕਾਹਤੇ ਉੱਤੇ ਪ੍ਰਸਾਦਾ ਛਕਣ ਨੂੰ? ਮਿੱਤਰੋ ਦੇਖ ਲਓ ਪ੍ਰਸਾਦਾ ਛਕਣ ਵਾਲੇ ਲਾਈਨ ਦੀ ਭੀੜ ਆ ਇੱਧਰ ਉੱਪਰ। ਖੜਤਾ ਜਾਓ। ਚੱਲਦੇ ਆ ਮਿੱਤਰੋ ਅੰਦਰ ਬੌਲੀ ਸਾਹਿਬ 'ਚ, ਫੇਰ ਉੱਥੇ ਮੱਥਾ ਟੇਕਦੇ ਆ, ਨਾਲੇ ਤੁਹਾਨੂੰ ਵੀ ਦਿਖਾਉਣੇ ਆ। ਮਿੱਤਰੋ ਆਹ ਕਰੋ ਚੈੱਕ, ਸ੍ਰੀ ਗੁਰੂ ਤੇਗ ਬਹਾਦਰ ਜੀ ਯਾਤਰੀ ਨਿਵਾਸ। ਹਾਂ, ਬਾਕੀ ਉਹ ਸਾਹਮਣੇ ਆਪਾਂ ਪੌੜੀਆਂ ਚੜ੍ਹ ਕੇ ਜਾਣਾ ਮੈਂ ਕਹਿੰਦਾ ਹਨਾ। ਹਾਂ ਮਿੱਤਰੋ ਚੱਲਦੇ ਆ ਅੱਗੇ, ਨਾਲੇ ਤੁਹਾਨੂੰ ਸਾਰੇ ਭਰਾਵਾਂ ਨੂੰ ਦਿਖਾਉਣੇ ਆ। ਮੈਂ ਕਿਹਾ ਕੱਲੀ ਕੱਲੀ ਚੀਜ਼ ਦੇ ਦਰਸ਼ਨ ਕਰਾ ਦਈਏ ਹਨਾ। ਚੱਲ ਬਲੌਗ ਥੋੜਾ ਜਿਹਾ ਲੰਬਾ ਹੋ ਜਾਊ, ਕਬੂਲ ਕਰਿਓ ਆਪਣਾ, ਕੋਈ ਚੱਕਰ ਨਹੀਂ। ਚਲੋ ਮਿੱਤਰੋ ਕਰੋ ਚੈੱਕ, ਜਿਹੜੇ ਭਰਾ ਨੇ ਨਾ ਆਪਣੇ ਇੱਧਰ ਚ ਹੀ ਬੌਲੀ ਸਾਹਿਬ ਨੂੰ ਆਉਣਾ, ਉਹ ਸਾਹਮਣੇ ਸਿੱਧਾ ਰਸਤਾ ਆ ਗਿਆ ਪੌੜੀਆਂ ਚੜ੍ਹ ਕੇ ਉੱਪਰ ਨੂੰ। ਆਹ ਉੱਪਰ ਨੂੰ ਜਾਂਦੀਆਂ ਨੇ, ਕਈ ਭਰਾਵਾਂ ਨੂੰ ਪਤਾ ਨਹੀਂ ਹੁੰਦਾ ਨਾ, ਜਿਵੇਂ ਅਸੀਂ ਵੀ ਪੁੱਛ ਪੁੱਛ ਕੇ ਆਏ ਆ, ਤਾਂ ਕਰਕੇ ਜਿਹੜਾ ਭਰਾ ਆਪਣੀ ਵੀਡੀਓ ਦੇਖ ਕੇ ਆਊ ਸਮਾਂ ਜੀ, ਉਹਨੂੰ ਸਿੱਧੇ ਰਾਹ ਦਾ ਪਤਾ ਲੱਗ ਜੂ, ਜਿਹੜਾ ਕੋਈ ਬਾਹਰ ਬਾਹਰ ਚ ਆਊਗਾ। ਚਲੋ ਬਾਕੀ ਦਮ ਚੜ ਗਿਆ ਪੌੜੀਆਂ ਇੰਨੀਆਂ ਚੜ ਕੇ ਆਏ ਆ ਹੋਰ ਮਤਲਬ ਆ ਇਹਨਾਂ ਦੀ ਆਹ ਦੇਖਾਂ, ਖੜ ਜਾ, ਆ ਕੀ ਹੁੰਦਾ, ਆ ਕੀ ਕਰਦਾ।
ਆ ਦੋ ਦਾ ਚੜਿਆ, ਸਾਨੂੰ ਤਾਂ ਚੜਿਆ ਨਹੀਂ।
ਚਲੋ ਬਾਕੀ ਆ ਗਏ, ਚੱਲਦੇ ਆ। ਬਾਕੀ ਮਿੱਤਰੋ ਆਪਣਾ ਇਹ ਆਹ ਸਾਈਡ ਤੋਂ ਗੁਰੂ ਘਰ ਚੈੱਕ ਕਰ ਲਓ। ਬਾਕੀ ਆ ਇੱਧਰ ਮਾਰਕੀਟ ਆ ਗਈ। ਚਲੋ ਹੁਣ ਆ ਆਪਾਂ ਜਿਹੜੀ ਆ ਇੱਧਰ ਮਾਰਕੀਟ ਹੈ, ਗਾਹਾਂ ਜਾ ਕੇ ਆਪਣਾ ਬੌਲੀ ਸਾਹਿਬ ਗੁਰਦੁਆਰਾ ਗਾ।
ਬਾਕੀ ਕਰ ਲਓ ਸਾਰੇ ਫਿਰ ਸਾਰੇ ਭਰਾ ਚੈੱਕ। ਆ ਇੱਧਰ ਬਾਜ਼ਾਰ ਲੱਗਿਆ ਹੋਇਆ, ਮੱਥਾ ਤੁਹਾਨੂੰ ਪਤਾ ਆਪਾਂ ਟੇਕਿਆ ਹੈ ਨਾ, ਇੱਧਰ ਟੇਕਣ ਚੱਲਦੇ ਆ। ਮਿੱਤਰੋ ਕਰੋ ਚੈੱਕ। ਬਾਕੀ ਆ ਟਰੈਕਟਰ ਇੱਧਰ ਵੀ ਅੱਜ ਵੀ, ਹਾਂ ਇੱਧਰ ਵੀ ਖੜੇ ਨੇ। ਬਾਕੀ ਆ ਇੱਧਰ ਖਾਸਾ ਬੜਾ ਬਾਜ਼ਾਰ ਲੱਗਿਆ ਹੋਇਆ। ਚਲੋ ਚੱਲਦੇ ਹੁਣ ਬਾਉਲੀ ਸਾਹਿਬ ਦੇ ਦਰਸ਼ਨ ਕਰਨ। ਉਹ ਮਿੱਤਰੋ ਹੇਠਾਂ ਨੂੰ ਪਤਾ ਨਹੀਂ ਕਿੰਨੀਆਂ ਪੌੜੀਆਂ ਨੇ, ਮੇਰੇ ਯਾਦ ਤਾਂ ਹੈ ਨਹੀਂ। ਚਲੋ ਬਾਕੀ ਜੇ ਹਨਾ ਪਤਾ ਲੱਗਿਆ ਕਿਸੇ ਭਰਾ ਤੋਂ, ਬਾਕੀ ਆਪਾਂ ਗਿਣਾਂਗੇ ਵੀ ਜ਼ਰੂਰ। ਕਹਿੰਦੇ ਉਹ ਗਿਣੀਆਂ ਵੀ ਨਹੀਂ ਜਾਂਦੀ ਹੁੰਦੀ ਆਪਾਂ ਨੂੰ, ਬਾਕੀ ਪੱਕਾ ਦਾ ਪਤਾ ਨਹੀਂ। ਚਲੋ ਫਿਰ ਵੀ ਆਪਾਂ ਦੇਖਾਂਗੇ ਹਨਾ
ਤੇ ਲੱਕੀ ਬਾਈ ਦੀ ਥਾਰ ਦੇ
ਕਾਹਦੀ ਖੜੀ। ਬਾਕੀ ਆਨੰਦਪੁਰ ਸਾਹਿਬ ਚ ਵੀ ਆ ਸੱਠ ਦੇ ਨਹੀਂ ਰਹਿ ਗਏ। ਫਿਰ ਮਿੱਤਰੋ ਹੋਲੇ ਮਹੱਲੇ ਤੇ ਲੈ ਕੇ ਆਵਾਂਗੇ ਟਰੈਕਟਰ ਤਿਆਰ ਕਰਕੇ ਦੁਬਾਰੀਆਂ, ਫੇਰ ਚੱਲਦੇ ਆ ਹੁਣ। ਮਿੱਤਰੋ ਕਰੋ ਚੈੱਕ, ਇਹ ਉਹੀ ਸੜਕ ਆ ਨਾ ਜਦ ਆਪਾਂ ਹੋਲੇ ਮਹੱਲੇ ਵੇਲੇ ਜਿੱਥੇ ਆਲੇ ਦਾਲੇ ਟਰੈਕਟਰ ਟਰਾਲੀਆਂ ਸਾਰੇ ਭਰਾ ਇੱਥੇ ਸਜਾ ਕੇ ਖੜਾਉਂਦੇ ਨੇ। ਬਾਕੀ ਖੜੀਆਂ ਤਾਂ ਹੁਣ ਵੀ ਨੇ। ਬਾਕੀ ਆ ਕਰੋ ਚੈੱਕ, ਸਾਹਮਣੇ ਖੜਾ ਹਾਲੈਂਡ ਛੱਤੀ ਤੀਹ,
ਡੇਢ ਸੌ ਤੇ ਆ ਗਏ।
ਕੋਈ ਡੇਢ ਸੌ ਦਾ ਨਹੀਂ। ਬਾਕੀ ਆ ਕਰੋ ਸੰਤਾਂ ਦੀ ਤਸਵੀਰ, ਰਾਜ ਕਰੇਗਾ ਖਾਲਸਾ।
ਕੀ ਮੈਂ ਕੋਈ
ਤੁਸੀਂ ਮਿੱਤਰੋ ਆਪਾਂ ਵੀ ਦੇਖਿਆ ਪਿਛਲੇ ਬਲੌਗ 'ਚ, ਆਪਾਂ ਕਹਿੰਦੇ ਵੀ ਫਤਿਹ ਫਤਿਹਗੜ੍ਹ ਸਾਹਿਬ ਵੇਲੇ ਫੋਟੋ ਲਵਾ ਕੇ ਲੈ ਕੇ ਆਵਾਂਗੇ, ਪਰ ਫਿਰ ਆਪਾਂ ਲਵਾ ਕੇ ਨਹੀਂ ਲੈ ਕੇ ਆਏ ਕਿਸੇ ਕਾਰਨ ਬਸ।
ਟਾਈਮ ਨਹੀਂ ਮਿਲਿਆ।
ਇੱਕ ਤਾਂ ਟਾਈਮ ਨਹੀਂ ਮਿਲਿਆ, ਇੱਕ ਚੰਗੇ ਵੀ ਨਹੀਂ ਲੱਗਦੇ ਤੀ। ਕਿਹੜਾ ਜੇ ਉਹ ਹੋਵੇ ਜਾਂ ਉਹ ਤੈਨੂੰ ਪਤਾ ਹੀ ਆ ਹੁਣ ਕੀ ਸਮਝਾਵਾਂ ਰੋਸ਼ਨ। ਚਲੋ ਬਾਕੀ ਹੁਣ ਇੱਥੋਂ ਲਵੇ ਹੀ ਰਹਿ ਗਿਆ ਬਾਉਲੀ ਸਾਹਿਬ, ਉੱਥੇ ਹੀ ਚੱਲ ਕੇ ਮਿਲਦੇ ਆ। ਮੈਂ ਤਾਂ ਭਰਾਵਾਂ ਨੂੰ ਇਹ ਦੱਸਣ ਨੂੰ ਕੈਮਰਾ ਔਨ ਕੀਤਾ ਸੀ ਵੀ ਆਪਣੇ ਆਹੀ ਸੜਕ ਤੇ ਨਾ ਹੋਲੇ ਮਹੱਲੇ ਵੇਲੇ ਟਰਾਲੀਆਂ ਸਜੀਆਂ ਹੁੰਦੀਆਂ ਨੇ। ਬਾਕੀ ਆ ਖੜਾ ਦੇਖੋ ਪਚਵੰਜਾ ਟਮਾਟਰੀ।
ਚੌੜੀ ਕਿੱਡੀ।
ਮਿੱਤਰੋ ਕਰੋ ਚੈੱਕ ਆਪਣੇ ਫੋਰਡ ਛੱਤੀ ਸੌ, ਤੇ ਦੱਸਿਓ ਭਰਾ ਹਨਾ ਵਧੀਆ। ਬਾਕੀ ਆਹ ਦੇਖੋ ਪ੍ਰੀਤ ਉੱਤੇ ਨਾ ਨਿਗਾਹ ਪ੍ਰੀਤ ਰੱਖਿਆ ਹੋਇਆ ਇੱਕ ਲੈ, ਕਿਉਂ ਦੱਸਿਓ ਭਰਾ ਕਿਵੇਂ ਲੱਗਦਾ ਸਾਰੇ। ਬਾਕੀ ਇਹ ਵੀ ਆਪ ਵੀ ਪ੍ਰੀਤ ਹੀ ਆ। ਬਾਕੀ ਇੱਕ ਆ ਆਉਂਦਾ, ਕਿਹੜਾ ਆਉਂਦਾ, ਨੋਵੋ ਆ ਮਿੱਤਰੋ ਛੇ ਸੌ ਪਚਵੰਜਾ।
ਏ ਸੋਨਿਆ,
ਮਿੱਤਰੋ ਕਰੋ ਚੈੱਕ ਹਨਾ ਬਾਉਲੀ ਸਾਹਿਬ ਦੇ ਦਰਸ਼ਨ ਸਾਰੇ ਭਰਾ। ਚਲੋ ਹੁਣ ਟੇਕਦੇ ਆ ਮੱਥਾ ਬਸ। ਚਲੋ ਉੱਤੀ ਲੈਣੀ ਆ ਚੱਪਲਾਂ ਪੁੱਤ, ਚਲੋ ਉੱਤੀ ਚਲੋ।
ਦੇਖ ਲਓ, ਪਾਈਆਂ ਪਾਈਆਂ ਤਾਂ ਹੋਈਆਂ ਨੇ।
ਬਸ ਨਹੀਂ ਨਹੀਂ ਸਾਰਿਆਂ ਦੇ ਪਾਈਆਂ ਹੋਈਆਂ ਨੇ। ਚਲੋ ਭਰਾ ਚੱਲਦੇ ਆ ਨਾ ਉੱਪਰ, ਉੱਪਰ ਚੱਲ ਕੇ ਤੁਹਾਨੂੰ ਦਿਖਾ ਕਿਲ੍ਹਾ ਆਨੰਦਗੜ੍ਹ ਸਾਹਿਬ। ਚਲੋ ਹੁਣ ਚੱਲਦੇ ਆ ਅੰਦਰ, ਕਰਦੇ ਆ ਐਂਟਰੀ। ਬਾਕੀ ਉੱਪਰੋਂ ਚੈੱਕ ਕਰ ਲਓ, ਉਹਦੇ ਸਾਹਮਣੇ ਲਾ ਦਿਓ। ਬਾਕੀ ਆ ਗਏ ਆਪਾਂ, ਉਹ ਦੇਖੋ ਸਾਹਮਣੇ ਲਿਖਿਆ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਵੇਲੇ ਦਾ ਪਵਿੱਤਰ ਬਾਉਲੀ ਸਾਹਿਬ, ਇੱਕ ਸੌ ਬੱਤੀ ਪੌੜੀਆਂ। ਮਿੱਤਰੋ ਕਰੋ ਚੈੱਕ, ਜਿਹੜੀਆਂ ਮੈਂ ਤੁਹਾਨੂੰ ਨਾ ਪਿਛਲੀ ਕਲਿੱਪ 'ਚ ਉਹਦੇ ਪੌੜੀਆਂ ਦਾ ਕਹਿੰਦੇ ਇੱਕ ਸੌ ਬੱਤੀ ਪੌੜੀਆਂ ਨੇ ਉਹ। ਬਾਕੀ ਚਲੋ
ਇੱਧਰ ਨੂੰ ਵੀ ਆ।
ਹੁਣ ਇੱਥੇ ਲਾਉਂਦੇ ਆ ਚੱਪਲਾਂ। ਬਾਕੀ ਕਰ ਲਓ ਸਾਰੇ ਭਰਾ ਹਨਾ। ਇਹ ਕਿਲਾ ਮਿੱਤਰੋ, ਇੱਕ ਆਪਣੇ ਉਹ ਸਾਹਮਣੇ ਮੱਥਾ ਟੇਕਦਾ, ਇੱਕ ਉਰੇ ਬਾਉਲੀ ਸਾਹਿਬ 'ਚ ਹੇਠਾਂ। ਚਲੋ ਪਹਿਲਾਂ ਆਪਾਂ ਹੇਠਾਂ ਟੇਕਦੇ ਆਂ, ਫਿਰ ਆਪਣੇ ਉੱਧਰ ਟੇਕਾਂਗੇ ਹਨਾ। ਇੱਕ ਸੌ ਬੱਤੀ ਪੌੜੀਆਂ ਨੇ। ਬਾਕੀ ਚਲੋ ਚੱਲਦੇ ਆਂ, ਟੇਕਦੇ ਆਂ ਮੱਥਾ, ਨਾਲੇ ਸੋਡਾ ਵੀ ਟਿਕਾਉਂਦੇ ਆ ਸਾਰੇ ਭਰਾਵਾਂ ਦੇ। ਜੇ ਅੰਦਰ ਕੈਮਰਾ ਅਲਾਊਡ ਹੋਇਆ, ਜੇ ਨਾ ਅਲਾਊਡ ਹੋਇਆ ਫਿਰ ਮਿੱਤਰੋ ਮਾਫ ਕਰਿਓ ਹਨਾ। ਤੁਹਾਨੂੰ ਬਾਹਰੋਂ ਸਾਰੇ ਭਰਾਵਾਂ ਨੂੰ ਆਪਾਂ ਨੇ ਸਾਰੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਤੇ। ਬਾਕੀ ਉਧਰ ਤੁਹਾਨੂੰ ਮੈਂ ਇੱਧਰ ਮੱਥਾ ਟੇਕਿਆ ਵਾਂ ਬਾਉਲੀ ਸਾਹਿਬ 'ਚ, ਫੇਰ ਲੈ ਕੇ ਚੱਲਦਾ। ਮਿੱਤਰੋ ਕਰ ਲਓ ਅੰਦਰੋਂ ਬਾਉਲੀ ਸਾਹਿਬ ਦੇ ਦਰਸ਼ਨ। ਮੈਂ ਬਾਹਲੀ ਉੱਚੀ ਨਹੀਂ ਬੋਲਦਾ। ਉਹ ਦੇਖੋ ਨੀਵਾਂ ਐ, ਜਾਣੀ ਕਿ ਇੱਕ ਸੌ ਬੱਤੀ ਪੌੜੀਆਂ ਨੇ। ਉਹ ਦੇਖ ਲਓ ਭੱਜੇ ਅੰਦਰ, ਮੈਂ ਤਾਂ ਹੌਲੀ ਹੌਲੀ ਜੇ ਜਾਣਾ। ਬਾਕੀ ਚਲੋ ਹੇਠਾਂ ਜੇ ਚੱਲ ਜਾਈਏ, ਤੁਹਾਨੂੰ ਹੋਰ ਦਰਸ਼ਨ ਕਰਾ ਦਿੰਦੇ ਆ। ਕਰ ਲਓ ਸਾਰੇ ਭਰਾ ਚੈੱਕ ਹਨਾ। ਮਿੱਤਰੋ ਕਰੋ ਚੈੱਕ, ਆਪਾਂ ਅੱਧ ਚ ਹਾਂ ਅੱਧ ਜੇ ਜਾ ਕੇ ਉਹਨਾਂ ਦਾ ਮੈਂ ਹੌਲੀ ਹੌਲੀ ਹੋਈ ਆ। ਬਾਕੀ ਉਹ ਦੇਖੋ, ਕਰ ਲਓ ਉੱਪਰ ਚੈੱਕ। ਬਸ ਆ ਗਏ ਹੇਠਾਂ, ਭੀੜ ਹੈ ਨਹੀਂ, ਅਸੀਂ ਕਿਉਂ ਆਏ ਆ ਸ਼ਾਮ ਦੇ ਟਾਈਮ। ਚਲੋ ਹੁਣ ਇੱਥੋਂ ਤੁਸੀਂ ਦੇਖ ਲਿਆ, ਟੇਕ ਲਈਏ ਮੱਥਾ, ਤੁਹਾਨੂੰ ਫੇਰ ਦਿਖਾਉਣਾ। ਬਾਕੀ ਮਿੱਤਰੋ ਮੱਥਾ ਟੇਕ ਕੇ ਉੱਪਰ ਨੂੰ ਚੜੇ ਜਾਂਦੇ ਆ, ਜਲ ਆਪਾਂ ਛਕ ਲਿਆ। ਬਾਕੀ ਕਰ ਲਓ ਹੇਠਾਂ ਚੈੱਕ। ਚਲੋ ਹੁਣ ਚੱਲਦੇ ਆ ਉੱਪਰ। ਹੁਣ ਤੁਹਾਨੂੰ ਬਾਹਰ ਨਿਕਲ ਕੇ ਮਿਲਦਾ, ਦਮ ਚੜ ਗਿਆ। ਓਕੇ ਮਿੱਤਰੋ ਕਰੋ ਚੈੱਕ, ਤਿੰਨਾਂ ਦੇ ਸਾਰਾ ਸਾਰੀ ਰਲਦੇ।
ਮੈਂ ਤਾਂ ਰਲਦੇ ਨੇ, ਮੈਂ ਤਾਂ ਫਿੱਟ ਆ।
ਮੇਰਾ ਮੇਰੀ ਉਮਰ ਵੀ ਦੇਖ ਲਓ ਤੁਸੀਂ ਤਾਂ ਸਾਢੇ ਪੰਦਰਾਂ ਪੰਦਰਾਂ ਸਾਲ ਦੇ ਹੋ, ਮੇਰੀ ਤੀਹ ਕਿ ਬੱਤੀ ਸਾਲ ਦੀ ਉਮਰ ਆ।
ਉਮਰ ਜਦੀ ਉਮਰ ਆ ਜਾਂਦੀ ਆ।
ਇਹ ਵੀ ਹੌਂਕਦੀ ਨੇ ਮਿੱਤਰੋ, ਗੱਲੇ ਹੀ ਨੇ। ਲੈ ਖੜ ਜੇ ਹੁਣ ਦੇਖਿਓ, ਆਹ ਦੇ ਨਾਸਾਂ ਹੀ ਕਰਦੀਆਂ ਨੇ। ਹਾਂ
ਨਾਸਾ ਤਾਂ ਕਰਦੀ ਆ ਤਾਂ ਸਾਹ ਚੱਲਦੇ ਨੇ, ਸਾਹ ਚੱਲਦੇ ਨੇ।
ਲੈ ਸਾਹ ਕਿਉਂ ਚੱਲਦੇ ਨੇ ਐਂ ਤਾਂ ਕਰਦਾ।
ਲੈ
ਬਾਕੀ ਚਲੋ ਬਾਉਲੀ ਸਾਹਿਬ 'ਚ ਆਪਾਂ ਮੱਥਾ ਟੇਕ ਲਿਆ, ਹੁਣ ਇੱਧਰ ਗੁਰਦੁਆਰੇ ਮੱਥਾ ਟੇਕ ਕੇ ਫੇਰ ਚੱਲਦੇ ਆ ਟਰੈਕਟਰ ਕੋਲੇ। ਬਾਕੀ ਮਿੱਤਰੋ ਤੁਹਾਨੂੰ ਉੱਪਰ ਤੋਂ ਵੀ ਆਪਾਂ ਸ੍ਰੀ ਅਨੰਦਪੁਰ ਸਾਹਿਬ ਦੇ ਕਰਾ ਦੇਣੇ ਆ ਦਰਸ਼ਨ। ਲੈ ਕਰੋ ਚੈੱਕ ਸਾਰੇ ਭਰਾ। ਚਲੋ ਹੁਣ ਆਹ ਗੁਰਦੁਆਰਾ ਸਾਹਿਬ 'ਚ ਮੱਥਾ ਟੇਕਦੇ ਆ। ਮੈਂ ਤਾਂ ਤੁਹਾਨੂੰ ਐਂ ਕਹਿੰਦੀ, ਮੈਂ ਚਲੋ ਉੱਪਰੋਂ ਨਾ ਕੇਰਾਂ ਦਰਸ਼ਨ ਕਰਾ ਦਾਂਗੇ। ਇੱਕ ਕੈਮਰੇ ਦੇ ਮੂਹਰੇ ਜੀ ਲੰਘਣਾ ਤੁਹਾਡਾ ਜ਼ਰੂਰੀ ਹੁੰਦਾ। ਚਲੋ ਮਿੱਤਰੋ ਇੱਧਰ ਟੇਕ ਆਇਆ ਮੱਥਾ, ਫਿਰ ਚੱਲਦੇ ਆ। ਮਿੱਤਰੋ ਬਾਉਲੀ ਸਾਹਿਬ ਆਹ ਸਾਈਡ ਤੋਂ ਚੈੱਕ ਕਰ ਲਓ, ਇੱਧਰ ਵੀ ਆਪਣੇ ਹਨਾ ਕਿਲੇ ਵਾਂਗੂ ਆ। ਬਾਕੀ ਆ ਨਿਸ਼ਾਨ ਸਾਹਿਬ। ਹੁਣ ਆਹ ਗੁਰੂ ਘਰ ਤੱਕ ਮੱਥਾ ਟੇਕਦੇ ਆ। ਬਾਕੀ ਆ ਸਕਰੀਨਸ਼ਾਟ ਲੈ ਲਿਓ। ਹੁਣ ਆਹ ਸਾਡੇ ਨੌਜਵਾਨ ਖੜੇ ਨੇ ਦੋ,
ਨਾ ਦੂਏ ਲੋਟ ਉਹ ਖੜ ਫਿਰ ਫਿਰ ਸਕਰੀਨ
ਛੇਤੀ ਕਰੋ ਬਸ। ਚਲੋ ਮਿੱਤਰੋ ਟੇਕਦੇ ਆ ਇੱਧਰ ਵੀ ਮੱਥਾ। ਮਹਾਰਾਜ ਸੁੱਖ ਸ਼ਾਂਤੀ ਬਖਸ਼। ਮਿੱਤਰੋ ਆਹ ਆਪਣੇ ਕਿਲਾ ਅੰਦਰੋਂ ਦੇਖ ਲਓ।
ਬਾਕੀ ਅੰਦਰ ਟੇਕਦੇ ਆ ਮੱਥਾ, ਫਿਰ ਚੱਲਦੇ ਆ। ਮਿੱਤਰੋ ਕਰੋ ਚੈੱਕ, ਘੁੰਮਦੇ ਘੁੰਮਦੇ ਮੈਂ ਕਿਹਾ ਚੱਲ ਪ੍ਰਸਾਦਾ ਛਕ ਲਈਏ ਨਾ, ਭੁੱਖ ਲੱਗੀ ਪਈ ਸੀ। ਬਾਕੀ ਤੜਕੇ ਦੇ ਨੇ ਖਾਧਾ ਹੀ ਨਹੀਂ ਹੈਗਾ, ਤਾਂ ਕਰਕੇ ਹੁਣ ਲੱਗ ਸਕਦੇ ਆ, ਛਕ ਕੇ ਫਿਰ ਚੱਲਦੇ ਆ। ਬਸ ਬਾਬਾ ਜੀ ਬਸ। ਮਿੱਤਰੋ ਪ੍ਰਸਾਦਾ ਆਪਾਂ ਛਕ ਲਿਆ, ਹੁਣ ਚੱਲਦੇ ਆ। ਭਾਂਡੇ ਰੱਖਦੇ ਆ ਇੱਧਰ, ਇਹ ਭਾਂਡੇ ਖੜਕਾਤੇ, ਇੱਧਰ ਇਹ ਭਾਂਡੇ ਖੜਕਾ ਦੇ ਹੋ ਗਿਆ। ਚਲੋ ਹੁਣ ਚੱਲਦੇ ਆ ਬਾਹਰ, ਪ੍ਰਸਾਦਾ ਛਕ ਕੇ ਫਿਰ ਉਹ ਕਰਦੇ ਆ। ਮਿੱਤਰੋ ਪ੍ਰਸਾਦਾ ਆਪਾਂ ਛਕ ਕੇ ਉਧਰੋਂ ਬਾਹਰ ਸਾਰੇ ਗੁਰਦੁਆਰੇ 'ਚ ਮੱਥਾ ਮੁੱਥਾ ਟੇਕ ਲਿਆ। ਟੇਕ ਕੇ ਇੱਕ ਘਰੋਂ ਚੈੱਕ ਆਪਾਂ ਆਪਣੇ ਟਰਾਲੀ ਕੰਨੀ ਨੂੰ ਜਾਈ ਜਾਂਦੇ ਆ। ਟਰਾਲੀ ਕੰਨੀ ਹਲੇ ਉਹ ਮ- ਮੈਂ ਤੁਹਾਨੂੰ ਦੱਸਿਆ ਸੀ ਰਿਮੋਟ ਵਾਲੀ ਕਾਰ ਲੈਣੀ ਆ ਤਰਨ ਨੂੰ, ਪਹਿਲਾਂ ਜਾ ਕੇ ਉਹ ਦੇਖਦਾ, ਨਾਲੇ ਭੋਗ ਭੂਗ ਲੈ ਕੇ ਜਾਣਾ ਘਰੇ, ਜਿਹੜਾ ਸਮਾਨ ਆਪਣਾ ਘਰੇ ਲੈ ਕੇ ਜਾਣ ਵਾਲਾ ਉਹ ਲੈਨੇ ਆ, ਉਹ ਲੈ ਕੇ ਫੇਰ ਚੱਲਾਂਗੇ ਉਧਰ ਨੂੰ। ਚਲੋ ਬਾਕੀ ਹਲੇ ਵੀ ਦੇਖ ਲਓ ਲੋਕ ਜਾਈ ਜਾਂਦੇ ਨੇ, ਟਰੈਕਟਰ ਆਉਂਦੇ ਨੇ ਇੱਧਰ ਨੂੰ। ਕਰ ਲਓ ਚੈੱਕ, ਆ ਦੇਖੋ। ਬਾਕੀ ਚਲੋ ਚੱਲਦੇ ਆ ਗੁਰੂ ਘਰ ਵੱਲ ਨੂੰ, ਉੱਥੋਂ ਹੀ ਆਪਾਂ ਉਹਦੇ ਮੂਹਰੇ ਦੁਕਾਨਾਂ ਨੇ ਨਾ ਗੁਰੂ ਘਰ ਦੇ, ਉੱਥੋਂ ਹੀ ਉੱਥੋਂ ਠੰਡਾ ਪਾਰਕ ਤਾਂ ਫੇਰ ਦੇਖਾਂਗੇ, ਪਹਿਲਾਂ ਸਮਾਨ ਲੈ ਲਈਏ।
ਠੰਡਾ ਬਾਹਰ ਚੱਲਦਾ।
ਚਲੋ ਮਿੱਤਰੋ ਲੈਨੇ ਆ ਸਮਾਨ ਆ ਜਿਹੜਾ ਨਿੱਕਾ ਮੋਟਾ ਤੁਹਾਨੂੰ ਦਿਖਾਉਣੇ ਆ, ਫੇਰ ਉਹਨੂੰ ਟਰਾਲੀ 'ਚ ਰੱਖ ਕੇ ਫੇਰ ਦੇਖਦੇ ਆ ਵੀ ਕਿੱਧਰ ਦਾ ਕੀ ਪਲਾਨ ਬਣਾਉਣੇ ਆ ਜਾਂ ਨਹੀਂ ਬਣਾਉਂਦੇ। ਬਾਕੀ ਮਿੱਤਰੋ ਕਰੋ ਚੈੱਕ, ਤਰਨ ਨੂੰ ਲੈ ਲਈ ਡਿਫੈਂਡਰ ਆਪਾਂ, ਪਹਿਲਾਂ ਤਾਂ ਬਲੌਗ ਬਣਾਇਆ ਨਹੀਂ, ਨਾਲੇ ਕਰੋ ਚੈੱਕ ਆ ਭੋਗ ਵੀ ਲੈ ਆਂਦਾ ਘਰੇ ਜਾਣ ਨੂੰ। ਇਹ ਮਿੱਤਰੋ ਅਸੀਂ ਨੇ ਨਾ ਪਹਿਲਾਂ ਫਤਿਹਗੜ੍ਹ ਸਾਹਿਬ ਤੋਂ ਤਾਂ ਚੱਲ ਜਾਣ ਕੇ ਨਹੀਂ ਲਿਆ ਵੀ ਚਲੋ ਉੱਥੇ ਕਿੱਥੇ ਨਾ ਰਾਹ 'ਚ ਫਿਰ ਔਖਾ ਹੋ ਜਾਂਦਾ, ਬਾਕੀ ਤਾਂ ਕਰਕੇ ਹੁਣ ਕਰ ਲਈ ਸ਼ਾਪਿੰਗ। ਕਰੋ ਚੈੱਕ, ਮੈਂ ਕਿਹਾ ਚੱਲ ਵਿਚਾਰਾ ਜਵਾਕ ਦੇਖੂ। ਇਹ ਆਈ ਆ ਮਿੱਤਰੋ ਹਜ਼ਾਰ ਰੁਪਏ ਦੀ ਡਿਫੈਂਡਰ ਆ, ਉਹਨੂੰ ਡਿਫੈਂਡਰ ਚਾਹੀਦੀ ਸੀ। ਮੈਂ ਵੀਡੀਓ ਕਾਲ ਲਾ ਕੇ ਦਿਖਾਈ ਸੀ ਤਰਨ ਨੂੰ, ਕਹਿੰਦਾ ਮੈਂ ਲੈਣੀ ਇਹੀ ਆ। ਚਲੋ ਫਿਰ ਕੱਲਾ ਕੱਲਾ ਮੁੰਡਾ ਤੁਹਾਨੂੰ ਪਤਾ, ਫਿਰ ਇੰਨੇ ਕੁ ਸ਼ੌਂਕ ਪਗਾਉਣੇ ਪੈਂਦੇ ਨੇ। ਬਾਕੀ ਹੁਣ ਚੱਲਦੇ ਆ।
ਪਾਰਕ ਚੱਲਦੇ ਆ ਘੁੰਮਣ।
ਹਾਂ ਬਾਕੀ ਦੇਖਦੇ ਹਾਂ, ਹੁਣ ਟਰੈਕਟਰ ਕੱਢਦੇ ਆ ਮਿੱਤਰੋ, ਟਰਾਲੀ ਦਾ ਆਪਣੀ ਕੱਢੀ ਹੋਈ ਆ, ਟਰੈਕਟਰ ਲੈ ਕੇ ਚੱਲਦੇ ਆ। ਕੱਲਾ ਨਾਲ ਤਾਂ ਬਣਾ ਕੇ ਲੈ ਕੇ ਆਵਾਂਗੇ ਰੀਲਾਂ ਰੋਡ ਤੇ, ਨਾਲੇ ਉਹ ਖੰਡੇ ਪਾਰਕ 'ਚ ਉਧਰ ਨੂੰ ਚੱਲ ਕੇ ਆਵਾਂਗੇ, ਨਾਲੇ ਆਹ ਆਪਣੇ ਗੁਰਦੁਆਰਾ ਸਾਹਿਬ ਮੂਹਰੇ ਦੇਖਦੇ ਆ ਇੱਧਰਲੇ ਪਾਸੇ, ਜੇ ਉਰੇ ਕੋਈ ਰੀਲ ਬਣੀ ਵਧੀਆ ਹਨਾ, ਫਿਰ ਆਪਣੇ ਇੰਸਟਾਗ੍ਰਾਮ ਤੇ ਆਪਣੇ ਉਹਨੂੰ ਵੀ ਫੋਲੋ ਕਰ ਲਿਓ, champion ਛੇ ਸੌ ਪੰਜ ਵਾਲੇ ਇੱਕ ਜੋਤੀ ਰੰਗੀ। ਬਾਕੀ ਇੱਕ ਰੋਸ਼ਨ ਕੀ ਤੇਰੀ ਕੀ ਆਈਡੀ
ਰੋਸ਼ਨ ਤਿੰਨ ਸੌ ਛੇ।
ਤੂੰ ਵੀ ਦੱਸ ਦੇ।
ਮੇਰੀ ਸੋਹੀ ਮਨਵੀਰ ਤਿੰਨ ਸੌ ਛੇ।
ਮਿੱਤਰ ਜਿਹਦੀ ਤੁਹਾਨੂੰ ਸਾਰਿਆਂ ਤੋਂ ਕੱਢ ਕੱਢ ਕੇ ਦੇਖ ਲਿਓ, ਜਿਹਦੀ ਤੁਹਾਨੂੰ ਵਧੀਆ ਲੱਗਣਗੀਆਂ ਵੀਡੀਓ ਕਿ ਨਹੀਂ ਉਹਦੀ
ਵੈਸੇ ਵੀਡੀਓ ਤਾਂ ਮੇਰੀ ਓ ਵਧੀਆ, ਤੁਹਾਨੂੰ ਪਤਾ ਹੀ ਆ।
ਹਾਈ ਤੇ ਇਹ ਥੋੜਾ ਜਿਹਾ ਮਾਣ ਜਿਹਾ ਮਿੱਤਰੋ। ਬਾਕੀ ਦੇਖਿਓ ਵੀ ਕਿਹਦੀਆਂ ਨੇ ਉਹ, ਉਹਦੀ ਉਹਦੀ ਆਈਡੀ ਨੂੰ ਕਰ ਲਿਓ ਫੋਲੋ ਹਨਾ ਜਾ ਕੇ। ਬਾਕੀ
ਇੱਕ ਮਾਮੇ ਆਪਾਂ ਟਰੈਕਟਰ ਤੇ ਰੱਖਣ ਨੂੰ ਉਹ ਕਹਿੰਦੇ ਸੀ ਖੰਡਾ, ਇੱਥੇ ਪੁੱਛਿਆ, ਇੱਥੇ ਸਾਢੇ ਛੇ ਸੌ ਦਾ ਖੰਡਾ।
ਸਾਢੇ ਛੇ ਸੌ ਦਾ ਖੰਡਾ।
ਕਿਹੜਾ
ਯਾਰ ਟਰੈਕਟਰ ਦੇ ਉੱਥੇ ਆਪਾਂ ਲੈਣ ਨੂੰ ਫਿਰਦੇ ਫਤਿਹਗੜ੍ਹ ਸਾਹਿਬ।
ਖੜ ਜਾਓ ਇੱਕ ਮਿੰਟ, ਬਲੌਗ ਬੰਦ ਕਰ ਦੋ ਮਿੱਤਰੋ। ਚਲੋ ਸਮਾਨ ਰੱਖਦੇ ਆ ਟਰਾਲੀ ਚ ਆ ਵੀ, ਨਾਲੇ ਆਹ ਭੋਗ ਪਾ ਕੇ ਇੱਕ ਪਾਸੇ ਟਿਕਾਣੇ ਲਾ ਕੇ ਫਿਰ ਚੱਲਦੇ ਆ।
ਆਪਾਂ ਚੱਲਦੇ ਆ ਘੁੰਮਣ।
ਫਿਰ ਜੇ ਟਰੈਕਟਰ ਕੱਢਦੇ ਆ ਤੁਹਾਨੂੰ ਉਹ ਦਿਖਾਉਣੇ ਆ, ਫਿਰ ਨਹੀਂ ਜੇ ਨਾ ਕੱਢਿਆ ਫਿਰ ਆਪਾਂ ਕਰ ਦਾਂਗੇ ਬਲੌਗ ਐਂਡ, ਕਿਉਂ ਬਹੁਤ ਬੜਾ ਬਣ ਗਿਆ। ਬਾਕੀ ਕਰੋ ਚੈੱਕ, ਆਪਾਂ ਨਾ ਇਹ ਵੀ ਨਹੀਂ ਮੈਂ ਦਿਖਾਇਆ। ਪਹਿਲਾਂ ਤਾਂ ਆਪਣਾ ਟਰੈਕਟਰ ਤੁਸੀਂ ਦੇਖਿਆ ਉਧਰ ਸਾਈਡ ਤੇ ਖੜਾ ਸੀ, ਹੁਣ ਉਰੇ ਟਰਾਲੀ ਕੱਢ ਕੇ, ਟਰਾਲੀ ਅਸੀਂ ਕੱਢਤੀ ਭਲਵਾਨ, ਬਾਕੀ ਉਹ ਸੁੱਤਾ ਪਿਆ, ਟਰੈਕਟਰ ਉਰੇ ਸਾਈਡ ਤੇ ਕੱਢ ਕੇ ਲਾਤਾ ਦੀ ਵੀ ਚੱਲ ਮਗਰ ਨਿਗਾਹ ਰਹਿੰਦੀ ਆ ਹਨਾ।
ਹੁਣ ਚਾ ਦੇਖਦੇ ਆ ਵੀ ਜੇ ਜਾਂਦੇ ਆ, ਤੁਹਾਨੂੰ ਦਿਖਾਉਣੇ ਆ। ਬਾਕੀ ਆ ਪਿਆ ਸੁੱਤਾ ਟੰਗ ਦੇ ਨਾਲ ਆ ਗੱਡੀ।
ਮਾਮਾ ਡਿਫੈਂਡਰ ਹੀ ਟੰਗ ਦੀ ਉੱਤੇ।
ਮਿੱਤਰੋ ਕਰੋ ਚੈੱਕ ਡਿਫੈਂਡਰ ਆ ਲੈ ਕੇ ਆਂਦੀ ਆ। ਅਸੀਂ ਵੀ ਕਢਾ ਲਈ, ਹਲੇ ਬੜੀ ਦਾ ਨਹੀਂ ਲਈ, ਰੱਬ ਨੇ ਬੜੀ ਜੋਗੇ ਤਾਂ ਨਹੀਂ ਕਰਿਆ। ਕੋਈ ਨਾ ਬਾਜਾਂ ਵਾਲਾ ਕਦੇ ਇਹ ਵੀ ਬੜੀ ਜੋਗੇ ਵੀ ਕਰ ਦੂਗਾ। ਹਲੇ ਪਰ ਛੋਟੀ ਲਈ ਆ ਕਿ ਨਹੀਂ ਰੋਸ਼ਨ ਹਲੇ?
ਹਾਂ, ਹਲੇ ਜਿਹੜੀ ਜੇਬ ਚੱਲਦੀ ਆ।
ਬਾਕੀ ਹਲੇ ਜਿਹੜੀ ਜੇਬ ਚੱਲਦੀ ਆ ਮਿੱਤਰੋ, ਉਹ ਆਪਾਂ ਨੇ ਲੈ ਲਈ। ਕਦੇ ਬੜੀ ਦੀ ਵੀ ਜੇਬ ਚੱਲੂ, ਰੱਬ ਸੁੱਖ ਰੱਖੂ ਹਨਾ, ਕਦੇ ਉਹ ਵੀ ਲੈ ਕੇ ਆਵਾਂਗੇ। ਬਾਕੀ ਦੇਖੋ ਸੱਤ ਹੈਗੀ ਆ ਚਿੱਟੇ ਰੰਗ ਦੀ, ਉੱਤੇ ਆ ਵੀ ਲੱਗਿਆ ਹੋਇਆ ਬੈਗ ਬੂਗ ਬੰਨਣਾ ਨਾ।
ਦੂਆ ਬੈਗ ਬੂਗ ਰੱਖਣ ਨੂੰ।
ਬਾਕੀ ਸੀਸੇ ਅਸੀਂ ਨੇ ਫਿਲਮ ਚੜਾਤੀ, ਟਾਇਰਾਂ 'ਚ ਅਸੀਂ ਨੇ ਲਾਏ ਲੂਏ ਪਵਾਏ ਹੋਏ ਨੇ, ਲਾਈਟਾਂ ਮਾਰ ਕੇ ਚੱਲਦੀ ਆ।
ਲਾਈਟਾਂ ਮਾਰ ਕੇ ਚੱਲਦੀ ਆ।
ਬਾਕੀ ਰਿਮੋਟ ਦੇਖ ਲਓ ਚਾਰੇ ਪਾਸੇ ਨੂੰ ਘੁੰਮਣ ਵਾਲਾ।
ਇਹ ਤਾਂ ਚੱਲ ਬਲੌਗ 'ਚ ਦੇਖਣ ਨੂੰ ਮਿਲੀ ਜਾਣਾ ਚੱਲਦੀ ਨੂੰ।
ਉਹ ਇਹ ਮਿੱਤਰ ਹੁਣ ਤੁਹਾਨੂੰ ਘਰੇ ਜਾ ਕੇ ਚੱਲਦੀ ਬਲੌਗ ਵਿੱਚ ਦੇਖਣ ਨੂੰ ਦਿਖਾਵਾਂਗੇ। ਹੁਣ ਰੱਖਦੀ, ਹੁਣ ਦੇਖਦੇ ਆ ਵੀ ਕਿੱਧਰ ਨੂੰ ਟਰੈਕਟਰ ਦਾ ਪ੍ਰੋਗਰਾਮ ਕਰਦੇ ਆ ਜਾਂ ਕਿੱਧਰ ਦਾ ਕਰਦੇ ਆ, ਫਿਰ ਤੁਹਾਨੂੰ ਦਿਖਾਉਂਦੇ ਆ।
ਪਾ ਦੋ ਟੰਗ।
ਮਿੱਤਰੋ ਹੁਣ ਆਪਾਂ ਚੱਲੇ ਆ, ਇੱਕ ਦੋ ਨਾਲ ਤਾਂ ਰੀਲਾਂ ਬਣਾ ਲਾਂਗੇ ਅਸੀਂ ਕਿਹਾ, ਨਾਲੇ ਮਾੜਾ ਜਿਹਾ ਇੱਧਰ ਨੂੰ ਗੇੜਾ ਦੇ ਆਉਣੇ ਆ। ਕੋਈ ਲੋਕ ਵੀ ਟਰੈਕਟਰ ਆਲੇ ਦੁਆਲੇ ਲਈਓ ਫਿਰਦੇ ਨੇ, ਚੱਲ ਆਪਾਂ ਵੀ ਇੱਧਰ ਚ ਕੱਢ ਕੇ ਇੱਕ ਗੇੜਾ ਦੇ ਕੇ ਆਉਣੇ ਆ, ਫਿਰ ਉਧਰੋਂ ਨਾਲੇ ਦੇਖਦੇ ਆ ਚਲੋ ਕਿੱਧਰ ਨੂੰ ਜਾਂਦੇ, ਤੁਹਾਨੂੰ ਦਿਖਾਵਾਂਗੇ। ਖੰਡਾ ਪਾਰਕ ਕਿ ਨਹੀਂ ਜਾਣਾ? ਬਾਕੀ ਕੱਢਦੇ ਆ, ਤੁਹਾਨੂੰ ਕੱਢ ਕੇ ਦਿਖਾਉਣੇ ਆ। ਮਿੱਤਰੋ ਕਰ ਲਿਆ ਰਾਟਾ, ਫੇਰ ਸਟਾਰ ਦੇਖਦੇ ਆ ਕਿਹੜੇ ਰਾਹ ਪੈਂਦੇ ਆ। ਇੱਧਰ ਟਾਇਰ ਦੇਖੀ, ਟਾਇਰ ਨਾਲ ਲੱਗੇ ਟਰਾਲੀ 'ਚ।
ਲੋਕ ਵੀ ਤਾਂ ਲਈਓ ਫਿਰਦੇ ਨੇ।
ਆਉਂ ਤਾਂ ਲੋਕ ਵੀ, ਆਪਾਂ ਵੀ ਗੇੜਾ ਦੇ ਆਉਣੇ ਮਿੱਤਰੋ, ਵਿਹਲੀ ਬੈਠੇ ਸੀ, ਚੱਲ ਇੱਧਰ ਨੂੰ ਗੇੜਾ ਦੇ ਆਉਣੇ ਆ। ਚੱਲ ਨਾਲੇ ਬਹਾਨੇ ਨਾਲ ਵੀ ਇੱਧਰ ਆਲਾ ਦੁਆਲਾ ਦੇਖੇ ਜਾਓ, ਬਾਕੀ ਗੁਰੂ ਘਰ ਦੇ ਦਰਸ਼ਨ ਕਰ ਲਓ ਦੁਬਾਰੀਆਂ। ਫੇਰ ਹੁਣ ਚੱਲਦੇ ਆ, ਚਲੋ ਉੱਧਰ ਨੂੰ ਤੁਹਾਨੂੰ ਰੋਡ ਤੇ ਚੱਲ ਕੇ ਦਿਖਾਉਣੇ ਆ ਵੀ ਕਿੱਧਰ ਨੂੰ ਗੇੜਾ ਦੇ ਕੇ ਆਉਣੇ ਆ।
ਇੱਧਰ ਨਹੀਂ ਕੱਢ ਲੈਂਦੇ ਆ।
ਬਸ ਐਂ ਜੀ ਕੱਢਦੇ ਆ, ਚਲੋ ਚੱਲਦੇ ਆ ਬਾਹਰ, ਫੇਰ ਦਿਖਾਉਣੇ ਆ ਤੁਹਾਨੂੰ।
ਉਹ ਮਿੱਤਰੋ ਆਪਾਂ ਆ ਗਏ ਜੀ ਖੰਡਾ ਪਾਰਕ, ਉਧਰ ਰਹਿ ਗਈ। ਮਿੱਤਰੋ ਆ ਗਏ ਜੀ ਗੇੜਾ ਕੱਢ ਕੇ, ਆ ਗਿਆ ਮਾਰਕੀਟ, ਆ ਗਈ ਆ ਗਈ ਮਿੱਤਰੋ ਮਾਰਕੀਟ। ਇੱਥੋਂ ਲਿੱਤੀ ਟਰਨੇ ਡਿਫੈਂਡਰ। ਦੁਕਾਨਾਂ ਦੇਖ ਲਓ ਮਿੱਤਰੋ, ਅਨੰਦਪੁਰ ਸਾਹਿਬ ਉਦੋਂ ਜ਼ਿਆਦਾ ਆਉਂਦੀਆਂ ਨੇ।
ਆਪਾਂ ਅੱਛਾ ਮਿੱਤਰੋ ਕਰੋ ਚੈੱਕ, ਆ ਬੈਠਾ ਤਰਨਾ, ਆਹ ਮਨਾ ਤੇ ਰੋਸ਼ਨ ਆ। ਬਾਕੀ ਟਰੈਕਟਰ ਆਪਾਂ ਲਿਆ ਕੇ ਫੇਰ ਉਹਦੇ ਟਿਕਾਣੇ ਤੇ ਲਾਤਾ। ਰੀਲਾ ਰੂਲਾ ਆਪਾਂ ਮਿੱਤਰੋ ਕਈ ਬਣਾ ਲਿਆ, ਤੁਸੀਂ ਦੇਖੀ। ਆਪਾਂ ਉਧਰ ਬਲੌਗ ਬਣਾਇਆ ਸੀ, ਹਾਂ, ਜਿਹੜਾ ਉਧਰ ਨੂੰ ਘੁੰਮਣ ਗਏ ਆ।
ਮਾਰਕੀਟ ਵਾਲਾ ਬਣਾਇਆ ਸੀ। ਹਾਂ
ਹਾਂ ਮਿੱਤਰੋ, ਖੰਡੇ ਪਾਰਕ ਵਾਲਾ ਸਾਰਾ
ਮਾਰਕੀਟ ਵਾਲਾ ਵੀ ਖੰਡੇ ਪਾਰਕ।
ਹਾਂ,
ਦਿਖਾਇਆ ਵਿੱਚ। ਹਾਂ ਮਿੱਤਰੋ, ਆਪਾਂ ਕਲ ਮੈਂ ਕਲਿੱਪਾਂ ਕੋਈ ਨਾ ਲਾ ਦੂੰਗਾ। ਬਾਕੀ ਹੁਣ ਟਿਕਾਣੇ ਤੇ ਲਾਤਾ, ਹੁਣ ਪੈਣ ਪੂਣ ਦੀ ਤਿਆਰੀ ਕਰਦੇ ਆ। ਬਲੌਗ ਮੈਂ ਕਿਹਾ ਚੱਲ ਟਰਾਲੀ 'ਚ ਕਰਦੇ ਆਂ, ਹਲੇ ਤੁਹਾਨੂੰ ਬਾ ਆਲੇ ਦੁਆਲੇ ਦਾ ਮਾਹੌਲ ਕਰਾ ਦੇਣਾ ਚੈੱਕ। ਬਾਕੀ ਆ ਖੜਾ ਸਟੈਂਡਰਡ ਉਹ ਮਿੱਤਰੋ ਕਾ ਇੰਡੋ ਫਾਰਮਾ, ਹਾਂ ਇੰਡੋ ਫਾਰਮਾ।
ਸਟੈਂਡਰਡ ਨਹੀਂ, ਇੰਡੋ ਫਾਰਮ।
ਬਾਕੀ ਕਾਫੀ ਪਲਾਂ ਖਾਲੀ ਹੋ ਗਿਆ ਗਰਾਊਂਡ, ਕਾਫੀ ਹੱਥਾਂ ਨੂੰ ਲੋਕ ਵਾਗੇ, ਬਾਕੀ ਹੈਗੇ ਵੀ ਨੇ ਬਹੁਤ, ਸਮਝ ਲਓ ਆਪਾਂ। ਬਾਕੀ ਟਰਾਲੀ ਇੱਥੇ ਇੱਕ ਪਾਸੇ ਜਿਹਨੂੰ ਲਾਈ ਆ ਤਾਂ ਵੀ ਇੱਕ ਪਾਸੇ ਇੱਕ ਮਿੱਤਰੋ ਆਇਆ ਵੀ ਉਹ ਸਾਹਮਣੇ ਦੇਖੋ ਆ ਕਰੋ ਜੇ ਇੱਕ ਗੇਟ ਆ ਨਾ, ਤੜਕੇ ਨੂੰ ਸਿੱਧੇ ਹੀ ਇੱਥੋਂ ਆਪਦਾ ਬਾਹਰ ਨਿਕਲ ਜਾਂਗੇ, ਨਹੀਂ ਫਿਰ ਉਧਰ ਉੱਤੇ ਦੀ ਘੁੰਮਣਾ ਘੁੰਮਣਾ ਪਊ ਔਖਾ।
ਇੱਥੋਂ ਜੇ ਚੱਲਾਂਗੇ, ਨਾਲੇ ਵੀਡੀਓ ਬਣ ਜਾਣ ਦੋ ਚਾਰ ਹੋਰ।
ਚਲੋ ਉਧਰ ਜੀ ਘੁਮਾ ਲਿਓ। ਬਾਕੀ ਚਲੋ ਬਹਿਨੇ ਹੁਣ ਟਰਾਲੀ 'ਚ, ਫੇਰ ਅੱਗੇ ਵਾਲੀ ਗੱਲਬਾਤ ਟਰਾਲੀ 'ਚ ਬਹਿ ਕੇ ਕਰਦੇ ਆ। ਇਹਨੂੰ ਢੱਕ ਦਈਏ ਕੇਰਾਂ ਤੇ ਰੱਸੀ ਰੁੱਸੀ ਬੰਨ ਕੇ ਪੱਲੜ ਪੁੱਲੜ ਪਾ ਦਈਏ, ਜਿਵੇਂ ਆਪਣਾ ਫਤਿਹਗੜ੍ਹ ਸਾਹਿਬ ਪਾਇਆ ਹੁੰਦਾ ਸੀ। ਫੇਰ ਕਰਦੇ ਆਪਾਂ ਗੱਲਬਾਤ।
ਮਾੜਾ ਕੱਪੜਾ ਮਾਰ ਦਿੰਦਾ ਉਰੇ ਬਈ।
ਹਾਂ ਵੀ ਮਿੱਤਰੋ, ਹੋ ਗਈ ਚੁੱਕੀ ਆ ਸਵੇਰ, ਬਾਕੀ ਕਰੋ ਚੈੱਕ। ਰਾਤ ਨਾ ਆਪਾਂ ਉਦੋਂ ਮੁੜ ਕੇ ਜਾਂ ਟਰੈਕਟਰ ਦਾ ਆਪਣੇ ਇੱਕ ਦੋ ਰੀਲਾਂ ਬਣਾ ਕੇ ਇੱਧਰ ਗੇੜੇ ਮਾੜਾ ਇੱਕ ਦੋ ਦੇ ਕੇ ਹਨਾ, ਆਪਾਂ ਆਪਣੇ ਦਸ ਕੁ ਵਜੇ ਦੇ ਗੇੜ ਆ ਕੇ ਪੈ ਗਏ ਸੀਗੇ। ਫਿਰ ਉਦੋਂ ਮੁੜ ਕੇ ਮੈਂ ਬਲੌਗ ਐਂਡ ਕਰਨਾ ਭੁੱਲ ਗਿਆ। ਮੈਂ ਕਿਹਾ ਚੱਲ ਹੁਣ ਐਡਿਟ ਕਰਨ ਦੀ ਵੀ ਬਲੌਗ ਐਂਡ ਕਰ ਲਈ ਹਨਾ। ਚਲੋ ਠੀਕ ਆ ਮਿੱਤਰੋ, ਜੇ ਆਪਣਾ ਬਲੌਗ ਵਧੀਆ ਲੱਗਿਆ ਤਾਂ ਬਲੌਗ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ, ਆਪਣੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਚਲੋ ਹੁਣ ਆਪਾਂ ਇੱਥੋਂ ਚੱਲਦੇ ਆ ਪਿੰਡ ਨੂੰ, ਉਹ ਤੁਹਾਨੂੰ ਬਲੌਗ ਦੇਖਣ ਨੂੰ ਮਿਲੂ ਕੱਲ੍ਹ ਨੂੰ। ਠੀਕ ਆ ਮਿੱਤਰੋ, ਧੰਨਵਾਦ ਸਾਰੇ ਭਰਾਵਾਂ ਦਾ ਬਲੌਗ ਦੇਖਣ ਲਈ। ਤੁਸੀਂ ਵੀ ਕਰ ਦਿਓ ਓਕੇ ਬਾਏ ਟਾਟਾ ਸਾਰਿਆਂ ਨੂੰ। ਮਿੱਤਰੋ ਠੀਕ ਆ, ਮਿਲਦੇ ਆਪਾਂ ਅਗਲੇ ਬਲੌਗ 'ਚ। ਓਕੇ ਬਾਏ ਟਾਟਾ। ਸਬਸਕ੍ਰਾਈਬ ਆਪਣੇ ਚੈਨਲ ਨੂੰ ਜ਼ਰੂਰ ਕਰ ਲਿਓ ਮਿੱਤਰੋ। ਠੀਕ ਆ, ਓਕੇ ਬਾਏ।